ਗੱਲ ਕਰਾਂ ਛੁੱਟੀਆਂ ਦੀ, ਤਾਂ ਛੁੱਟੀਆਂ ਦੇ ਦੌਰਾਨ ਆਨਲਾਈਨ ਸਿੱਖਿਆ ਤੇ ਸਰਕਾਰੀ ਆਦੇਸ਼ਾਂ ਅਤੇ ਉਹਨਾਂ ਦੇ ਅਸਲ ਲਾਗੂ ਕਰਨ ਦੇ ਬਾਰੇ ਚਰਚਾ ਜੋ ਹੈ ਗਰਮ ਹੈ।
ਪਰ ਇਹ ਵੀ ਦੇਖਿਆ ਕਿ ਸਾਡੇ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਅਸੀਂ ਛੋਟੀਆਂ ਕਲਾਸਾਂ ਆਨਲਾਈਨ ਚੱਲ ਰਹੀਆਂ। ਮੈਂ ਨਹੀਂ ਦੇਖਿਆ।
ਖੈੜਾ ਸਾਹਿਬ, ਸਵਾਲ ਹੈ ਕਿ ਜੇ ਆਨਲਾਈਨ ਸਿੱਖਿਆ ਦੇ ਆਦੇਸ਼ ਸਨ ਤਾਂ ਫਿਰ ਵਿਭਾਗ ਨੇ ਕਿਉਂ ਨਹੀਂ ਚੈੱਕ ਕੀਤਾ ਕਿ ਅਸਲ ਦੇ ਵਿੱਚ ਕਲਾਸਾਂ ਚੱਲ ਵੀ ਰਹੀਆਂ ਨੇ ਜਾਂ ਫਿਰ ਨਹੀਂ? ਕੀ ਇਹ ਸਿਰਫ ਕਾਗਜ਼ੀ ਕਾਰਵਾਈ ਰਹਿ ਗਈ ਫਿਰ?
ਹੁਣ ਜਿਹੜੀ ਪਿਛਲੀ ਆਨਲਾਈਨ ਕਰੋਨਾ ਕਾਲ 'ਚ ਹੋਈ ਸੀ, ਉਹਦੇ ਮੇਰੇ ਨਾ ਸਬੂਤ ਪਏ ਆ ਕਰਮ। ਅਸੀਂ ਬੱਚਿਆਂ ਨੂੰ ਫੋਨ ਤੇ ਫੜਾ ਤੇ ਔਖੇ ਸੌਖੇ ਨੇ, ਜਿੱਦਾਂ ਮਰਜ਼ੀ ਲੋਕਾਂ ਨੇ ਕਰ ਲਈ।
ਹੂੰ ਜੀ।
ਲੇਕਿਨ ਉਹ ਫੋਨਾਂ ਦੇ ਬੱਚੇ ਪੜ੍ਹਾਈ ਦੀ ਆੜ 'ਚ ਫੋਨਾਂ ਨਾਲ ਇੰਨਾ ਖੇਡੇ ਆ ਕਿ ਉਹ ਸਾਰੇ ਬੱਚੇ ਗਲਤ ਹੋ ਗਏ।
ਹੂੰ
ਲੇਕਿਨ ਜਿਹੜੇ ਬੱਚੇ ਨੇ ਬੋਰਡ ਦੇ ਐਗਜ਼ਾਮ ਦੇਣੇ ਹੈਗੇ ਆ ਜਾਂ 8ਵੀਂ ਜਾਂ ਦੂਜੀ, ਮੈਂ ਤਾਂ ਇਹ ਤਾਂ ਮੰਨਦਾ ਸੀਗਾ ਸਰਕਾਰ ਨੂੰ ਨਾ, ਤੁਸੀਂ ਛੁੱਟੀਆਂ ਕਰਕੇ ਤੁਸੀਂ ਇਹਨਾਂ ਸਕੂਲਾਂ ਨੂੰ ਬੰਦ ਕਰ ਰਹੇ ਆ, ਠੀਕ ਆ।
ਹੂੰ ਹੂੰ
ਜੇ ਤੁਸੀਂ ਆਪਣੇ ਬੱਚੇ ਆਪਣੇ ਸਿਲੇਬਸ ਤੋਂ, ਆਪਣੇ ਕਿਤਾਬ ਤੋਂ, ਆਪਣੇ ਕਿਰਦਾਰ ਤੋਂ, ਆਪਣੇ ਵਿਅਕਤੀ ਤੋਂ ਨਿਖਾਰਨ ਤੋਂ ਹੀ ਪਰੇ ਕਰਤੇ ਤੇ ਫਿਰ ਇੱਕ ਨੁਕਸਾਨ ਹੋਊਗਾ।
ਹੂੰ
ਤੁਸੀਂ 12ਵੀਂ ਤੱਕ ਹੀ ਬੰਦ ਬਿਠਾਤੇ, ਜਿਹੜੇ 12ਵੀਂ ਦਾ ਟੀਨੇਜਰ ਬੱਚਾ ਹੋ ਗਿਆ, ਜੇ ਉਹ ਸਿਖਰ ਤੇ ਗਿਆ, he is going to be adult.
ਹੂੰ ਜੀ, ਬਿਲਕੁਲ, ਉਹਨੂੰ ਆਪਣੇ ਚੰਗੇ ਮਾੜੇ ਦਾ ਪਤਾ ਹੈ ਜੀ।
ਲੇਕਿਨ ਉਹ ਪਤਾ ਹੋਣ ਦੇ ਬਾਵਜੂਦ ਵੀ ਉਹ ਇੰਨਾ ਵਿਹਲਾ ਵਿਹਲਾ ਮਨ ਸ਼ੈਤਾਨ ਦੀ ਟਕਸਾਲ ਆ।
ਹੂੰ ਟਕਸਾਲ ਹੋ ਗਿਆ।
ਜਿਹੜੀ ਹੋਲਿਸਟਿਕ ਐਜੂਕੇਸ਼ਨ ਦੇਣੀ ਆ ਆਪਾਂ ਬੱਚਿਆਂ ਨੂੰ, ਉਹਦੇ ਬਾਰੇ ਸੈਮੀਨਾਰ ਲਵਾ ਦਿੰਦੇ।
ਹੂੰ ਹੂੰ ਜੀ।
ਉਹ ਸੈਮੀਨਾਰ ਵੀ ਟ੍ਰੇਨਿੰਗ ਵੀ ਨਹੀਂ ਲੱਗੀ ਨਹੀਂ,
ਤੇ ਫਿਰ ਉਹ ਕਿੱਦਾਂ ਕਨੈਕਟ ਹੋ ਪਾਉਗੇ ਉਹ?
ਹਨਾ। ਭੈਣ ਬਣਾ ਲਈ ਆ, ਉਹ ਮੁੜ ਕੇ ਭੈਣ ਦਾ ਪਤਾ ਹੀ ਨਹੀਂ ਲਿਆ, ਲੋਹੜੀ ਵੀ ਲੰਘ ਗਈ ਹੁਣ ਤੇ, ਹਨਾ।
ਜੀ ਹਾਂਜੀ, ਭੈਣ ਬਣਾ ਕੇ, ਹਾਂਜੀ। ਹੂੰ ਹੂੰ ਅੱਛਾ, ਜਦੋਂ ਵੀ ਕਿਤੇ ਫਿਰ ਕੋਈ ਉਹਨਾਂ ਦੀ ਫੇਰੀ ਹੁੰਦੀ ਤਾਂ ਪਹਿਲਾਂ ਨਜ਼ਰ ਬੰਦ ਉਹਨਾਂ ਨੂੰ ਕਿਆ ਕਰਦੇ ਨੇ ਫਿਰ?
ਹਾਂ,
ਹੂੰ
ਕਿਤੇ ਵੀ ਮੁੱਖ ਮੰਤਰੀ ਸਾਹਿਬ ਨੇ ਜਾਣਾ ਹੁੰਦਾ ਤੇ ਉਸ ਹਲਕੇ ਦੇ ਵਿੱਚ ਪਹਿਲਾਂ ਉਹਦੇ ਆਪ ਚੱਕੇ ਜਾਂਦੇ ਆ ਵੀ ਉਹ ਚੱਕ ਲਓ ਜਾਂ ਨਜ਼ਰਬੰਦ ਕਰ ਦਿਓ ਤਾਂ ਕਿ ਰੌਲਾ ਨਾ ਪਵੇ, ਕਿਉਂਕਿ ਜੋ ਉਹਨਾਂ ਨੇ ਸਟੋਰੀਆਂ ਸੁਣੀਆਂ ਵੀ ਅਸੀਂ 61,000 ਭਰਤੀ ਕਰ ਲਿਆ।
ਹੂੰ ਹਾਂ ਬਿਲਕੁਲ। ਹੂੰ ਹੂੰ ਵੀ ਕਿਤੇ ਅਸਲੀਅਤ ਸਾਹਮਣੇ ਨਾ ਆ ਜਾਵੇ, ਹਨਾ।
ਹਾਂ ਹਾਂ,
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ rpd24 TV ਤੇ। ਤਾਂ ਦੋਸਤੋ, ਮੈਂ ਕਰਮ ਸੋਢੀ ਤੇ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰਾਂਗੇ ਪੰਜਾਬ ਦੇ ਵਿੱਚ ਸਰਦੀਆਂ ਦੇ ਮੌਸਮ ਦਾ ਪ੍ਰਕੋਪ ਹਰ ਸਾਲ ਦੇ ਵਾਂਗ ਇਸ ਵਾਰ ਵੀ ਪੂਰੇ ਜ਼ੋਰਾਂ ਤੇ ਹੈ, ਜਿਸ ਦੇ ਨਾਲ ਨਾ ਸਿਰਫ ਰੋਜ਼ਾਨਾ ਜੀਵਨ ਜੋ ਹੈ ਪ੍ਰਭਾਵਿਤ ਹੋ ਰਿਹਾ ਹੈ, ਬਲਕਿ ਵਿੱਦਿਅਕ ਪ੍ਰਣਾਲੀ ਵੀ ਇਸ ਦੇ ਪ੍ਰਭਾਵ ਦੇ ਹੇਠ ਆ ਰਹੀ ਹੈ। ਪਿਛਲੇ ਮਹੀਨੇ ਤੋਂ ਚੱਲ ਰਹੇ ਠੰਡੇ ਮੌਸਮ ਦੇ ਕਾਰਨ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਵਿੰਟਰ ਵਕੇਸ਼ਨਾਂ ਦਾ ਐਲਾਨ ਕੀਤਾ ਗਿਆ ਹੈ, ਜੋ ਮੂਲ ਰੂਪ ਦੇ ਵਿੱਚ 22 ਜਾਂ ਫਿਰ 24 ਦਸੰਬਰ 2025 ਤੋਂ ਸ਼ੁਰੂ ਹੋ ਕੇ ਜਨਵਰੀ 2026 ਦੇ ਮੱਧ ਤੱਕ ਚੱਲਣ ਵਾਲੀਆਂ ਨੇ। ਸੋ ਇਸ ਮੌਸਮੀ ਚੁਣੌਤੀ ਦੇ ਨਾਲ ਨਾ ਸਿਰਫ ਵਿਦਿਆਰਥੀਆਂ ਦੇ ਰੂਟੀਨ ਨੂੰ ਪ੍ਰਭਾਵਿਤ ਕੀਤਾ ਹੈ, ਬਲਕਿ ਵਿੱਦਿਅਕ ਨੀਤੀਆਂ ਅਤੇ ਲਾਗੂ ਕਰਨ ਦੇ ਵਿੱਚ ਵੀ ਨਵੇਂ ਪ੍ਰਸ਼ਨ ਖੜੇ ਕੀਤੇ ਨੇ। ਖਾਸ ਕਰਕੇ ਗੱਲ ਕਰਾਂ ਛੁੱਟੀਆਂ ਦੀ, ਤਾਂ ਛੁੱਟੀਆਂ ਦੇ ਦੌਰਾਨ ਆਨਲਾਈਨ ਸਿੱਖਿਆ ਤੇ ਸਰਕਾਰੀ ਆਦੇਸ਼ਾਂ ਅਤੇ ਉਹਨਾਂ ਦੇ ਅਸਲ ਲਾਗੂ ਕਰਨ ਦੇ ਬਾਰੇ ਚਰਚਾ ਜੋ ਹੈ ਗਰਮ ਹੈ। ਪੰਜਾਬ ਸਰਕਾਰ ਨੇ ਐਕਸਟੈਂਡ ਵਕੇਸ਼ਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ ਕਈ ਤਰ੍ਹਾਂ ਦੇ ਨਿਰਦੇਸ਼ ਜੋ ਨੇ ਜਾਰੀ ਕੀਤੇ ਨੇ, ਜਿਨ੍ਹਾਂ ਦੇ ਵਿੱਚ ਸਕੂਲਾਂ ਨੂੰ ਆਨਲਾਈਨ ਸਿੱਖਿਆ ਚਲਾਉਣ ਦੀ ਹਦਾਇਤ ਜੋ ਹੈ ਸ਼ਾਮਲ ਹੈ। ਪਰ ਸਵਾਲ ਇਹ ਉੱਠ ਰਿਹਾ ਹੈ ਕਿ ਕੀ ਇਹ ਆਦੇਸ਼ ਅਸਲ ਦੇ ਵਿੱਚ ਲਾਗੂ ਹੋ ਵੀ ਰਹੇ ਨੇ ਜਾਂ ਫਿਰ ਇਹ ਕਾਗਜ਼ਾਂ ਤੱਕ ਹੀ ਸੀਮਿਤ ਹੈ।
ਇਹ ਸਥਿਤੀ ਜੋ ਹੈ ਨਾ ਸਿਰਫ ਵਿਦਿਆਰਥੀਆਂ ਦੇ ਭਵਿੱਖ ਨੂੰ ਪ੍ਰਭਾਵਿਤ ਕਰ ਰਹੀ ਹੈ, ਬਲਕਿ ਸਿੱਖਿਆ ਵਿਭਾਗ ਦੀ ਕੁਸ਼ਲਤਾ ਅਤੇ ਸਰਕਾਰੀ ਨੀਤੀਆਂ ਦੀ ਅਸਲੀਅਤ ਤੇ ਵੀ ਪ੍ਰਸ਼ਨ ਚਿੰਨ੍ਹ ਲਾ ਰਹੀ ਹੈ। ਸੋ ਅੱਜ ਆਪਾਂ ਇਹਨਾਂ ਮੁੱਦਿਆਂ ਦੀ ਵਿਸਥਾਰ ਦੇ ਨਾਲ ਪੜਚੋਲ ਕਰਾਂਗੇ, ਜਿਸ ਦੇ ਵਿੱਚ ਸਰਕਾਰੀ ਆਦੇਸ਼ਾਂ ਦੀ ਪੜਤਾਲ, ਆਨਲਾਈਨ ਸਿੱਖਿਆ ਦੀ ਅਸਲ ਸਥਿਤੀ ਅਤੇ ਨਵੇਂ ਅਧਿਆਪਕਾਂ ਦੇ ਯੋਗਦਾਨ ਦੇ ਬਾਰੇ ਚਰਚਾ ਸ਼ਾਮਲ ਹੈ। ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ, ਸਟੇਟ ਅਵਾਰਡੀ ਰੌਸ਼ਨ ਖੈੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੈੜਾ ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਰਾਜੀ ਰਹੋ।
ਖੈੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਅੱਜਕੱਲ ਸਰਦੀ ਦੇ ਮੌਸਮ ਦਾ ਪ੍ਰਕੋਪ ਚੱਲ ਰਿਹਾ ਹੈ। ਪਿਛਲੇ 24 ਦਸੰਬਰ ਤੋਂ ਸਕੂਲਾਂ ਦੇ ਵਿੱਚ ਛੁੱਟੀਆਂ ਚੱਲ ਰਹੀਆਂ ਨੇ, ਜੋ ਹੁਣ 17 ਜਨਵਰੀ ਤੱਕ ਕੀਤੀਆਂ ਗਈਆਂ ਨੇ। ਕੀ ਛੁੱਟੀਆਂ ਦੇ ਦੌਰਾਨ ਆਨਲਾਈਨ ਸਿੱਖਿਆ ਦੇਣ ਦੇ ਸਰਕਾਰੀ ਆਦੇਸ਼ ਨੇ, ਕੀ ਵਿਦਿਆਰਥੀਆਂ ਨੂੰ ਆਨਲਾਈਨ ਸਿੱਖਿਆ ਮਿਲ ਵੀ ਰਹੀ ਹੈ ਜਾਂ ਫਿਰ ਨਹੀਂ, ਜਾਂ ਫਿਰ ਇਹ ਸਿਰਫ ਕਾਗਜ਼ਾਂ ਦੇ ਵਿੱਚ ਹੀ ਹਨੇਰਗਰਦੀ ਹੈ? ਕੀ ਲੱਗਦਾ ਹੈ ਤੁਹਾਨੂੰ?
ਦੇਖੋ, ਗੱਲ ਹੈਗੀ ਆ ਕਿ ਹਰ ਸਾਲ ਛੁੱਟੀਆਂ ਜਿਹੜੀਆਂ ਨਾ ਮਤਲਬ 24 ਤੋਂ ਹੋ ਜਾਂਦੀਆਂ, ਜਿਹਦੇ ਵਿੱਚ ਕ੍ਰਿਸਮਸ ਛੁੱਟੀ ਹੁੰਦੀ 25 ਦੀ, ਫਿਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਛੁੱਟੀਆਂ ਹੁੰਦੀਆਂ, ਤੇ ਇਸ ਕਰਕੇ 31 ਤੱਕ ਛੁੱਟੀਆਂ ਹੁੰਦੀਆਂ।
ਹਾਂਜੀ। ਹੂੰ। ਹਾਂਜੀ। ਹੂੰ।
ਜੋ ਨਵਾਂ ਸਾਲ ਮਨਾ ਕੇ ਪਹਿਲੇ ਤਾਂ ਲੋਕੀ ਸਕੂਲਾਂ ਚੱਲ ਜਾਂਦੇ ਸੀਗੇ ਪਹਿਲਾਂ।
ਹੂੰ।
ਇਸ ਵਾਰ ਤਾਂ ਇੱਦਾਂ ਹੀ ਆ ਕਿ ਠੰਡ ਤੇ ਪਹਿਲਾਂ ਵੀ ਪੈਂਦੀ ਸੀ, ਐਤਕੀ ਥੋੜ੍ਹੀ ਜ਼ਿਆਦਾ ਹੈਗੀ ਆ, ਠੀਕ ਹੈ ਨਾ।
ਹੂੰ।
ਤੇ ਇਸ ਕਰਕੇ ਬੱਚਿਆਂ ਨੂੰ ਉਸ ਠੰਡ ਤੋਂ ਬਚਾਉਣ ਲਈ ਜਾਂ ਜਿਹੜੀ ਮਤਲਬ ਧੁੰਦ ਜਿਹੜੀ ਆ ਰਹੀ ਆ, ਉਹ 'ਚੋਂ ਜਿਹੜੀਆਂ ਬੱਸ ਜਾਂਦੀਆਂ, ਆਵਾਜਾਈ ਹੁੰਦੀ ਆ, ਬਹੁਤ ਸਾਰੇ ਐਕਸੀਡੈਂਟ ਰੋਕਣ ਲਈ ਬੱਚਿਆਂ ਦੇ, ਤੇ ਸਰਕਾਰ ਨੂੰ ਛੁੱਟੀਆਂ ਕਰਨੀਆਂ ਪਈਆਂ ਮਜਬੂਰੀ ਬਸ।
ਜੀ। ਹੂੰ। ਹੂੰ। ਹਾਂਜੀ। ਹੂੰ।
ਤੇ ਲੇਕਿਨ ਗੱਲ ਇਹ ਵੀ ਹੈਗੀ ਹੈ ਕਿ ਮਜਬੂਰੀ ਛੁੱਟੀਆਂ ਤੇ ਕਰਤੀਆਂ ਤੁਸੀਂ, ਲੋਕਾਂ ਦੀਆਂ ਜਾਨਾਂ ਤੇ ਬਚਾ ਲਈਆਂ। ਲੇਕਿਨ ਜਿਹੜਾ ਉਹਨਾਂ ਦਾ ਬੱਚਿਆਂ ਦਾ ਮਨੋਰਥ ਆ ਐਜੂਕੇਸ਼ਨ ਹਾਸਲ ਕਰਨਾ ਜਾਂ ਆਪਣੀ ਉਸ ਕਲਾਸ ਤੋਂ ਅੱਗੇ ਜਾਣਾ, ਉਹ ਤੋਂ ਪਰੇ ਹੋ ਗਿਆ।
ਹੂੰ। ਹੂੰ। ਹੂੰ।
ਤੁਸੀਂ ਪਹਿਲਾਂ ਵੀ ਛੁੱਟੀਆਂ ਐਗਜ਼ਾਮ ਗਰਮੀਆਂ ਦੀਆਂ ਛੁੱਟੀਆਂ ਹੋਈਆਂ, ਫਿਰ ਪਤਝੜ ਛੁੱਟੀਆਂ ਹੋਈਆਂ, ਫਿਰ ਤੁਹਾਡੀਆਂ ਛੁੱਟੀਆਂ ਮਤਲਬ ਲਗਭਗ ਨਾ 180 ਦਿਨ ਸਕੂਲ ਲੱਗਦਾ ਸੀਗਾ, ਹੁਣ ਇੱਕ ਹੀ 160 65 ਲੱਗੂਗਾ।
ਹੂੰ।
ਅਤੇ ਇੱਦਾਂ ਲੱਗਦਾ ਹੁੰਦਾ ਕਿ 365 ਦਿਨਾਂ 'ਚੋਂ ਜਦੋਂ ਅੱਧੇ ਦਿਨ ਤੁਹਾਡੇ ਸਕੂਲ ਲੱਗਣੇ ਹੀ ਨਹੀਂ, ਤੇ ਫਿਰ ਉਹ ਕਿੱਦਾਂ ਹੋਊ?
ਹੂੰ। ਹੂੰ।
ਠੀਕ ਆ।
ਬਿਲਕੁਲ ਸਹੀ ਗੱਲ।
ਬੇਸ਼ੱਕ ਇਸ ਵਾਰ ਇਹਨਾਂ ਨੇ ਮਤਲਬ ਚਿੱਠੀ ਕੱਢ ਕੇ ਨਾ ਸਰਕਾਰ ਨੇ ਪ੍ਰਾਈਵੇਟ ਸਕੂਲ ਵੀ ਨਾਲ ਬਰਾਬਰ ਬੰਦ ਰੱਖੇ ਆ, ਅਤੇ ਨਹੀਂ ਤਾਂ ਇੱਦਾਂ ਹੁੰਦਾ ਸੀਗਾ ਪ੍ਰਾਈਵੇਟ ਸਕੂਲ ਚੱਲਦੇ ਹੁੰਦੇ ਸੀ, ਸਰਕਾਰੀ ਸਕੂਲ ਬੰਦ ਹੁੰਦੇ ਸੀ, ਲੇਕਿਨ ਇਸ ਵਾਰ ਨਹੀਂ।
ਹੂੰ। ਹੂੰ। ਉਹ ਬੰਦ ਹੁੰਦੇ ਸੀ। ਹੂੰ। ਹੂੰ।
ਪਰ ਇਹ ਵੀ ਦੇਖਿਆ ਕਿ ਸਾਡੇ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਅਸੀਂ ਛੋਟੀਆਂ ਕਲਾਸਾਂ ਔਨਲਾਈਨ ਚੱਲ ਰਹੀਆਂ ਸਾਰੀਆਂ।
ਹੂੰ।
ਮੈਂ ਨਹੀਂ ਦੇਖਿਆ ਸਰਕਾਰੀ ਸਕੂਲਾਂ 'ਚ ਔਨਲਾਈਨ ਸਿਸਟਮ 15-20% ਚੱਲ ਸਕਦਾ, ਕਿਉਂਕਿ ਇਹ ਔਨਲਾਈਨ ਸਾਨੂੰ ਬਿਮਾਰੀ ਪਈ ਸੀ, ਕਰੋਨਾ ਕਾਲ 'ਚ ਪਈ ਸੀ।
ਹੂੰ। ਹੂੰ। ਹਾਂਜੀ।
ਕਰੋਨਾ ਕਾਲ 'ਚ ਅਸੀਂ ਔਨਲਾਈਨ ਪੜ੍ਹਾਉਂਦੇ ਰਹੇ ਹਾਂ, ਅਤੇ ਫਿਰ ਜਦੋਂ ਪੇਪਰ ਹੋਏ, ਐਗਜ਼ਾਮ ਡੇਟ ਆ ਗਈ, ਫਿਰ ਸਾਨੂੰ ਸਾਰੇ ਪਾਸ ਵੀ ਕਰਨੇ ਪਏ ਸੀ ਬਿਨਾਂ ਕਾਰਗੁਜ਼ਾਰੀ ਦੇਖਿਆ।
ਹੂੰ। ਹੂੰ। ਜੀ।
ਹੁਣ ਜੇ ਤਾਂ ਇਹ ਔਨਲਾਈਨ ਉਹੋ ਜਿਹੀ ਹੈਗੀ ਹੈ, ਅਤੇ ਫਿਰ ਤਾਂ ਔਨਲਾਈਨ ਇਹ ਵੀ ਰਿਜ਼ਲਟ ਕੀ ਦਊਗੀ?
ਹੂੰ। ਬਿਲਕੁਲ। ਹੂੰ। ਸਥਿਤੀ ਤਾਂ ਸਿੰਪਲ ਹੀ ਉਹੀ ਹੈ ਨਾ।
ਸਿੰਪਲ।
ਹਾਂਜੀ।
ਉਹਦਾ ਰੀਜ਼ਨ ਇੱਕ ਹੈਗਾ ਕਿ ਔਨਲਾਈਨ ਦਾ, ਇੱਕ ਤਾਂ ਅਸੀਂ ਔਨਲਾਈਨ ਕਰਦੇ ਸਾਡੇ ਅਧਿਆਪਕ ਵੀ ਉਸ ਲੈਵਲ ਦੇ ਨਹੀਂ ਗੇ।
ਹੂੰ।
ਦੂਸਰੀ ਸਭ ਤੋਂ ਖਤਰਨਾਕ ਗੱਲ ਇਹ ਹੈਗੀ ਆ ਕਿ ਜਿਹੜੇ ਸਕੂਲਾਂ 'ਚ ਬੱਚੇ ਜਿਹਨਾਂ ਦੀ ਫੀਸਾਂ ਮਾਫ ਆ, ਜਿਹੜੇ ਆਮ ਮਜ਼ਦੂਰਾਂ ਦੇ ਬੱਚੇ ਪੜ੍ਹਦੇ, ਗਰੀਬ ਬੱਚੇ ਪੜ੍ਹਦੇ ਹੈਗੇ ਆ, ਉਹਨਾਂ ਕੋਲ ਐਂਡਰਾਇਡ ਫੋਨ ਹੀ ਹੈ ਨਹੀਂ ਘਰਾਂ 'ਚ,
ਹੂੰ। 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 ਬਿਲਕੁਲ, ਨਾ ਉਹਨਾਂ ਕੋਲ ਲੈਪਟਾਪ ਆ, ਨਾ ਉਹਨਾਂ ਕੋਲ ਹੋਰ ਕੁਛ ਹੈ।
ਕੁਛ ਵੀ ਨਹੀਂ।
ਹੂੰ।
ਲੈਪਟਾਪ ਤਾਂ ਬਹੁਤ ਵੱਡੀ ਗੱਲ ਆ, ਕੋਈ ਛੋਟਾ ਫੋਨ ਵੀ ਹੈ ਨਹੀਂ ਉਹਨਾਂ ਕੋਲ।
ਹੂੰ। ਹੂੰ।
ਜੇ ਫੋਨ ਹੋਊਗਾ ਤਾਂ ਉਹ ਮਤਲਬ ਉਹ ਜਿਹੜਾ ਹੁੰਦਾ ਵਾ ਨੋਕੀਆ ਦਾ ਹੁੰਦਾ ਸੀ ਉਹੀ ਹੈ ਨਾ, ਬਟਨਾਂ ਵਾਲਾ।
ਹੂੰ। ਬਟਨਾਂ ਵਾਲਾ ਜਿਹਨੂੰ ਕਹਿੰਦੇ। ਹੂੰ।
ਤੇ ਉਹ ਬੱਚੇ ਕਿੱਥੇ ਜਾਣਗੇ?
ਹੂੰ, ਬਿਲਕੁਲ।
ਉਹ ਪ੍ਰਤਿਭਾਸ਼ਾਲੀ ਬੱਚੇ ਵੀ ਆਨਲਾਈਨ ਦੇ ਕਰਕੇ ਆਪਣੇ ਘਰ ਉਹਨਾਂ ਦੇ ਕੋਲ ਇਕਵਿਪਮੈਂਟ ਨਾ ਹੋਣ ਕਾਰਨ ਉਹ ਪਿੱਛੇ ਰਹਿ ਗਏ।
ਹੂੰ, ਸਹੀ ਗੱਲ ਹੈ।
ਗੱਲ ਇਹ ਚਾਹੀਦੀ ਸੀ ਕਿ ਸਕੂਲਾਂ ਦੇ ਵਿੱਚ ਜੇ ਆਨਲਾਈਨ ਸਿਸਟਮ, ਜੇ ਤੁਹਾਨੂੰ ਮਜਬੂਰੀ ਆ ਗਈ ਆ, ਛੁੱਟੀਆਂ ਕਰਨੀਆਂ ਪਈਆਂ, ਤੇ ਉਹ ਮਾਪਿਆਂ ਨਾਲ ਆਨਲਾਈਨ ਹੁੰਦੇ, ਮਾਪਿਆਂ ਨੂੰ ਆਨਲਾਈਨ ਹੁੰਦੇ ਕਿ ਤਾਂ ਕਿ ਇੱਕ ਟਾਈਮ ਟੇਬਲ ਜਾਂਦਾ ਕਿ ਮਾਪੇ ਆਪਣੇ ਬੱਚਿਆਂ ਨੂੰ ਕਿਤਾਬਾਂ ਨਾਲ ਜੁੜੀ ਰੱਖਣ ਲਈ 2-3 ਘੰਟੇ ਬਿਠਾਉਂਦੇ।
ਹੂੰ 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 ਹੂੰ, ਬਿਲਕੁਲ।
ਠੀਕ ਆ।
ਜੀ।
ਹੁਣ ਜਿਹੜੀ ਪਿਛਲੀ ਆਨਲਾਈਨ ਕਰੋਨਾ ਕਾਲ 'ਚ ਹੋਈ ਸੀ, ਉਹਦੇ ਮੇਰੇ ਨਾ ਸਬੂਤ ਪਏ ਆ ਕਰਮ।
ਹੂੰ
ਅਸੀਂ ਬੱਚਿਆਂ ਨੂੰ ਫੋਨ 'ਤੇ ਫੜਾ ਤੇ ਔਖੇ ਸੌਖਿਆਂ ਨੇ, ਜਿੱਦਾਂ ਮਰਜ਼ੀ ਲੋਕਾਂ ਨੇ ਕਰ ਲਈ, ਲੇਕਿਨ ਉਹ ਫੋਨਾਂ ਦੇ ਬੱਚੇ ਪੜ੍ਹਾਈ ਦੀ ਆੜ 'ਚ ਫੋਨਾਂ ਨਾਲ ਇੰਨਾ ਖੇਡੇ ਆ ਕਿ ਉਹ ਸਾਰੇ ਬੱਚੇ ਗਲਤ ਹੋ ਗਏ।
ਹੂੰ ਜੀ। ਹੂੰ ਹੂੰ
ਹੁਣ ਬੱਚੇ ਐਡਿਕਟਡ ਵੀ ਹੋ ਗਏ।
ਹੂੰ, ਬਿਲਕੁਲ।
ਬੱਚੇ ਜਿੰਨਾ ਅੱਜ ਦਾ ਬੱਚਾ ਐਡਿਕਟਡ ਹੈ ਨਾ ਫੋਨ ਦੇ ਨਾਲ, ਕੋਈ ਨਹੀਂ ਗਾ।
ਹੂੰ
ਔਰ ਐਡਿਕਟਡ ਹੋਣ ਦੇ ਨਾਲ ਜੇ ਛੋਟੇ ਬੱਚਿਆਂ ਨੂੰ ਆਨਲਾਈਨ ਕਰਾਵੋਗੇ, ਬੱਚੇ ਐਡਿਕਸ਼ਨ ਹੋ ਜਾਊਗੀ, ਬੱਚੇ ਦਾ ਵਿਕਾਸ ਰੁਕ ਜਾਂਦਾ।
ਹੂੰ, ਬਿਲਕੁਲ, ਹਾਂਜੀ, ਸਰੀਰਕ ਵਿਕਾਸ ਰੁਕ ਜਾਂਦਾ।
ਬੱਚੇ ਦਾ ਸਰੀਰਕ ਵਿਕਾਸ ਦਾ, ਬੌਧਿਕ ਵਿਕਾਸ ਵੀ ਰੁਕਦਾ।
ਹੂੰ
ਔਰ ਮਾਨਸਿਕ ਤੌਰ 'ਤੇ ਐਡਿਕਸ਼ਨ ਇੰਨੀ ਹੋ ਜਾਂਦੀ ਆ ਕਿ ਕਈ ਵਾਰੀ ਮੈਂ ਦੇਖਿਆ ਕਿ ਆਉਂਦੀਆਂ ਨਾ, ਉਹ ਬੱਚਾ ਕੰਬਦਾ, ਜੋ ਲੈ ਕੇ ਜਾਂਦੇ ਉਹ ਨਹੀਂ ਸੂਤ ਆਉਂਦਾ, ਉਹ ਭੱਜ ਕੇ ਪੈਂਦਾ।
ਹੂੰ ਹੂੰ ਹੂੰ
ਜਦੋਂ ਰੋ ਰਿਹਾ, ਜਦੋਂ ਸਾਹਮਣੇ ਫੋਨ ਜਾਂਦਾ ਤਾਂ ਉਹ ਖੁਸ਼ ਹੋ ਜਾਂਦਾ।
ਉਹ ਖੁਸ਼ ਹੋ ਜਾਂਦਾ ਹਨਾ। ਹੂੰ ਹੂੰ ਇਹ ਤਾਂ ਉਹ ਡਰੱਗ ਵਾਲਾ ਹਿਸਾਬ ਹੋ ਗਿਆ ਫਿਰ, ਹਨਾ।
ਮਤਲਬ ਉਹਦੀ ਐਡਿਕਸ਼ਨ ਆ, ਉਹਦੀ ਮਾਨਸਿਕਤਾ ਉੱਥੇ ਬਹਿ ਗਈ ਆ। ਐਡਿਕਸ਼ਨ ਦਾ ਮਤਲਬ ਇਹ ਹੈ, ਚਾਹੇ ਡਰੱਗ ਆ, ਚਾਹੇ ਕੋਈ ਵੀ ਆਦਤ ਚੰਗੀ ਮਾੜੀ ਹੈਗੀ, ਉਹਦੀ ਐਡਿਕਸ਼ਨ ਹੁੰਦੀ ਹੈਗੀ ਆ।
ਹੂੰ ਜੀ। ਹੂੰ
ਹੁਣ ਬਹੁਤ ਸਾਰੇ ਦੇਸ਼ਾਂ 'ਚ, ਆਸਟ੍ਰੇਲੀਆ ਤੋਂ ਬਾਅਦ ਹੋਰ ਦੇਸ਼ਾਂ ਨੇ ਵੀ 16-17 ਸਾਲ ਦੇ ਬੱਚਿਆਂ ਤੋਂ ਫੋਨ ਤੋਂ ਪਰੇ ਕਰ ਦਿੱਤੇ ਆ।
ਹਾਂਜੀ।
ਉਹਨਾਂ ਨੂੰ ਪਤਾ ਵਾ ਕਿ ਸਾਡੇ ਬੱਚਿਆਂ ਦਾ ਜਿਹੜਾ ਜੇ ਸਰੀਰਕ ਵਿਕਾਸ ਨਹੀਂ ਅਤੇ ਮਾਨਸਿਕ ਵਿਕਾਸ ਨਹੀਂ, ਤਾਂ ਬੱਚਾ ਅਸੀਂ ਫਿਊਚਰ ਕਿਵੇਂ ਸਾਡੇ ਦੇਸ਼ ਕੌਮ ਦਾ ਹੋ ਸਕਦਾ?
ਹੂੰ ਹੂੰ
ਜੇ ਆਪਾਂ ਕਹਿੰਦੇ ਜਿਹੜੇ ਅੱਜ ਦੇ ਬੱਚੇ ਸਾਡਾ ਕੱਲ੍ਹ ਦਾ ਭਵਿੱਖ ਆ, ਅਤੇ ਅੱਜ ਦੇ ਜੇ ਉਹਨਾਂ ਦਾ ਵਰਤਮਾਨ ਦੇ ਉੱਪਰ ਅਸੀਂ ਮਤਲਬ ਇੱਦਾਂ ਦਾ ਅਟੈਕ ਕਰ ਦਿੱਤਾ ਅਤੇ ਉਹਨਾਂ ਨੂੰ ਅਸੀਂ ਐਡਿਕਟਡ ਕਰਤਾ ਇਹਨਾਂ ਚੀਜ਼ਾਂ ਦੇ।
ਹੂੰ ਹੂੰ ਹੂੰ
ਬੇਸ਼ੱਕ ਉਹਨਾਂ ਨੂੰ ਗੱਲਾਂ ਚੰਗੀਆਂ ਸਿੱਖ ਲੈਂਦੇ ਬੱਚੇ ਉੱਥੋਂ, ਕੁਝ ਗੱਲਾਂ ਬੋਲਦੇ ਆ, ਉਹਨਾਂ ਦੀ ਭਾਸ਼ਾ 'ਚ ਆ ਜਾਂਦੀਆਂ, ਪਰ ਜਿਹੜਾ ਅਸਲੀ ਕਿਰਦਾਰ ਬੱਚੇ ਦਾ ਨਾ, ਜਿਹੜੇ ਬੱਚੇ ਨੇ ਡਿਵੈਲਪ ਆਪ ਕਰਨਾ ਸੀ, ਬੱਚੇ ਨੇ ਜਿਹਨੇ ਆਪਦੇ ਰਾਹ ਆਪ ਤਲਾਸ਼ਣੇ ਸੀਗੇ, ਉਹ ਖਤਮ ਹੋ ਗਿਆ।
ਹੂੰ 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 ਹਾਂਜੀ।
ਉਹ 100% ਡਿਪੈਂਡ ਹੋ ਗਿਆ ਇੱਕ ਦਿੱਤੇ ਸਿਲੇਬਸ 'ਤੇ।
ਹੂੰ
ਅੱਛਾ, ਸਾਡਾ ਬੱਚਾ ਕੀ, ਜਵਾਨ ਕੀ, ਸਾਰੇ ਲੋਕ ਉਹਦਾ ਕਚਰਾ ਅਸੀਂ ਉੱਥੋਂ ਲੈ ਰਹੇ ਹਾਂ।
ਹੂੰ ਹੂੰ
ਅਸੀਂ ਕਚਰੇ ਦੇ ਇੰਨੇ ਅਧੀਨ ਹੋ ਗਏ ਹਾਂ, ਸਾਡੀ ਸੋਚ ਹੀ ਖਤਮ ਹੋ ਗਈ ਹੈ।
ਹੂੰ ਜੀ।
ਅਸੀਂ ਸੋਚਣਾ ਬੰਦ ਕਰਤਾ। ਤੁਸੀਂ ਦੇਖੋਗੇ ਕਿਸੇ ਵੀ ਕੋਈ ਪ੍ਰੋਬਲਮ ਆਉਂਦੀ ਆ, ਪ੍ਰੋਬਲਮ ਤੋਂ ਬਾਅਦ ਵੱਖ-ਵੱਖ ਲੋਕੀ ਆਪਣੇ ਕਮੈਂਟ ਭੇਜ ਰਹੇ ਆ ਸੋਸ਼ਲ ਮੀਡੀਆ ਰਾਹੀਂ, ਅਸੀਂ ਉਹਦੇ ਵਿਚਾਰ ਬਣਾ ਲੈਂਦੇ ਹਾਂ ਆਪਣੇ ਵਿਚਾਰ, ਅਸੀਂ ਜੋ ਸੁਣੀਆਂ ਅਫਵਾਹਾਂ ਦੇ ਜਾਂ ਲੋਕਾਂ ਦੇ ਉਹ ਬਣਾ ਲੈਂਦੇ ਹਾਂ।
ਹੂੰ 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 ਹੂੰ
ਜਿਹੜੇ ਬੱਚੇ ਨੂੰ ਤੁਸੀਂ ਐਜੂਕੇਸ਼ਨ ਦੇ ਰਹੇ ਹੋ, ਉਹ ਕਿੱਥੋਂ ਡਿਵੈਲਪ ਕਰ ਜੂ?
ਹੂੰ
ਜਿਹੜੀ ਬੱਚੇ ਦੇ ਸਰਬਪੱਖੀ ਵਿਕਾਸ ਨੂੰ ਨਿਬੇੜਨ ਲਈ ਹੋਲਿਸਟਿਕ ਐਜੂਕੇਸ਼ਨ ਸੀ, ਜਿਹੜੇ ਉਹਦੇ ਜੀਵਨ ਨੂੰ ਉੱਚਾ ਚੱਕਣਾ ਸੀਗਾ, ਅਸੀਂ ਉਹ ਤੋਂ ਮਾਈਨਸ ਹੋ ਰਹੇ ਹਾਂ।
ਹਾਂਜੀ। ਹੂੰ
ਗੱਲ ਹੈਗੀ ਕਿ ਜਦੋਂ 31 ਤੱਕ ਛੁੱਟੀਆਂ ਸੀਗੀਆਂ, ਫਿਰ ਛੁੱਟੀਆਂ 5-7 ਵੱਧ ਗਈਆਂ, ਫੇਰ ਵੱਧ ਗਈਆਂ।
ਹੂੰ ਜੀ।
ਹੁਣ ਕਹਿੰਦੇ ਲੋਹੜੀ ਤੋਂ ਬਾਅਦ 15 ਤੋਂ ਕਰ ਦੇਣਾ ਸੀ, ਹੁਣ ਕਹਿੰਦੇ ਨੇ 17 ਤੋਂ ਸਕੂਲ ਖੋਲ੍ਹਾਂਗੇ।
ਹੂੰ ਹੂੰ
ਤਿੰਨ ਵਾਰ ਛੁੱਟੀਆਂ ਵਧਾਤੀਆਂ ਸਰਕਾਰ ਨੇ।
ਜੀ।
ਮਤਲਬ ਕਿਹਨੂੰ ਖੁਸ਼ ਕਰ ਰਿਹਾ?
ਹੂੰ
ਮੇਰਾ ਛੋਟਾ ਪੋਤਾ ਜਿਹੜਾ 5 ਸਾਲ ਦਾ ਜਾਂਦਾ, ਉਹ ਤਾਂ ਖੁਸ਼ ਹੋ ਸਕਦਾ, ਜਿਹਨੂੰ ਨਾ ਔਨਲਾਈਨ ਨਾਲ।
ਹੂੰ ਹੂੰ
ਉਹ ਤਾਂ ਮੈਨੂੰ ਕਹਿੰਦਾ, ਦਾਦੂ ਛੁੱਟੀਆਂ ਕਹਿੰਦੇ ਫੇਰ ਵੱਧ ਗਈਆਂ। ਮੈਂ ਕਿਹਾ ਹੋ, ਕਹਿੰਦਾ ਮੌਜ ਲੱਗ ਗਈ, ਉਹਨੇ ਖੇਡਣਾ, ਉਹਦਾ ਠੀਕ ਹੋ ਰਿਹਾ।
ਹੂੰ ਹੂੰ ਹੂੰ, ਜੀ। ਹੂੰ
ਲੇਕਿਨ ਜਿਹੜੇ ਬੱਚੇ ਨੇ ਬੋਰਡ ਦੇ ਐਗਜ਼ਾਮ ਦੇਣੇ ਹੈਗੇ ਆ ਜਾਂ 8ਵੀਂ ਜਾਂ ਦੂਜੀ, ਮੈਂ ਤਾਂ ਇਹ ਤਾਂ ਮੰਨਦਾ ਸੀਗਾ ਸਰਕਾਰ ਨੂੰ ਨਾ ਮਤਲਬ ਇੱਦਾਂ ਨਹੀਂ ਸੀ ਕਰਨਾ ਜੀ, ਛੁੱਟੀਆਂ ਨਹੀਂ ਕਰਨੀਆਂ ਚਾਹੀਦੀਆਂ, ਹੈ ਨਾ।
ਹੂੰ
ਤੁਸੀਂ ਛੁੱਟੀਆਂ ਕਰਕੇ ਤੁਸੀਂ ਇਹਨਾਂ ਸਕੂਲਾਂ ਨੂੰ ਬੰਦ ਕਰ ਰਹੇ ਹੋ, ਠੀਕ ਆ। ਜੇ ਤੁਸੀਂ ਆਪਣੇ ਬੱਚੇ ਆਪਣੇ ਸਿਲੇਬਸ ਤੋਂ, ਆਪਣੇ ਕਿਤਾਬ ਤੋਂ, ਆਪਣੇ ਕਿਰਦਾਰ ਤੋਂ, ਆਪਣੇ ਵਿਅਕਤੀਤਵ ਨੂੰ ਨਿਖਾਰਨ ਤੋਂ ਹੀ ਪਰੇ ਕਰਤੇ, ਤੇ ਫਿਰ ਇੱਕ ਨੁਕਸਾਨ ਹੋਊਗਾ।
ਵੱਡੀ ਚੁਣੌਤੀ ਆ।
ਪਹਿਲਾਂ ਜੋ ਹਾਂ, ਅੱਜ ਜੋ ਪਹਿਲਾਂ ਪੰਜਾਬ ਭੋਗ ਰਿਹਾ ਸੰਤਾਪ ਅਪਰਾਧ ਜਗਤ ਦਾ ਜਾਂ ਨਸ਼ੇੜੀ ਜਗਤ ਦਾ, ਉਹਦਾ ਕਾਰਨ ਇਹ ਆ ਕਿ ਸਾਡਾ ਐਜੂਕੇਸ਼ਨ ਸਿਸਟਮ ਫੇਲ ਸੀਗਾ।
ਹਾਂਜੀ। ਹੂੰ ਹੂੰ
ਅਸੀਂ ਅਧਿਆਪਕ ਨੂੰ ਉਹਦੇ ਲਾਗੇ ਲੱਗਣ ਨਹੀਂ ਦਿੱਤਾ। ਜਿਹੜੀ ਆਫਲਾਈਨ ਸਿੱਖਿਆ ਸੀ ਨਾ, ਜਿਹਨੇ ਅਧਿਆਪਕ ਖੁੱਲ੍ਹੀਆਂ ਕਿਤਾਬਾਂ ਵਰਗੇ ਅਧਿਆਪਕਾਂ ਨੇ ਜਿਹੜੇ ਬੱਚਿਆਂ ਨੂੰ ਪੜ੍ਹਾਇਆ ਵਾ, ਤੇ ਅੱਜ ਬੱਚੇ ਜਦੋਂ ਜਦੋਂ ਕਿਤੇ ਸਫਲ ਹੁੰਦੇ, ਉਹ ਕਹਿੰਦੇ ਵੀ ਮੇਰਾ ਅਧਿਆਪਕ ਜੇ ਨਾ ਹੁੰਦਾ ਮੈਂ ਕੁਝ ਨਹੀਂ ਸੀ, ਮੇਰੇ ਜੀਵਨ ਦੇ ਰਸਤੇ ਮਿਲੇ ਆ, ਮੈਂ ਰਾਹ ਤਾਂ ਤਲਾਸ਼ਣ ਜੋਗਾ ਹੋਇਆ, ਮੇਰੇ ਅਧਿਆਪਕ ਨੇ ਮੈਨੂੰ ਮੱਤ ਦਿੱਤੀ ਸੀ।
ਹੂੰ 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 ਹੂੰ
ਹੁਣ ਤੁਸੀਂ ਉਹ ਪਰੇ ਹੋ ਗਿਆ, ਤਾਂ ਅਸੀਂ ਤਾਂ ਪਹਿਲਾਂ ਹੀ ਮਤਲਬ ਪੰਜਾਬ ਕੀ ਸਰ ਦੁਨੀਆ ਬਾਜ਼ਾਰ ਬੈਠੀ ਆ, ਤੇ ਅੱਜ ਹੋਰ ਨਹੀਂ ਵਧਣਾ, ਇਹਦਾ ਧਿਆਨ ਦੇਣਾ ਪੈਣਾ। ਜਦੋਂ ਤੱਕ ਅਸੀਂ ਆਪਣਾ ਐਜੂਕੇਸ਼ਨ ਦਾ ਖੇਤਰ ਵਾ ਇਹਨੂੰ ਨਹੀਂ ਸੰਭਾਲਦੇ, ਇਹਦੀਆਂ ਜ਼ਿੰਮੇਵਾਰੀਆਂ ਨੂੰ ਨਹੀਂ ਦਿੰਦੇ ਚੰਗੀ ਤਰ੍ਹਾਂ, ਨਹੀਂ ਸੰਭਾਵਨਾ ਕੋਈ ਹੋਣੀ।
ਹੂੰ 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 ਖੈੜਾ ਸਾਹਿਬ, ਸਵਾਲ ਹੈ ਕਿ ਜੇ ਆਨਲਾਈਨ ਸਿੱਖਿਆ ਦੇ ਆਦੇਸ਼ ਸਨ ਤਾਂ ਫਿਰ ਵਿਭਾਗ ਨੇ ਕਿਉਂ ਨਹੀਂ ਚੈੱਕ ਕੀਤਾ ਕਿ ਅਸਲ ਦੇ ਵਿੱਚ ਕਲਾਸਾਂ ਚੱਲ ਵੀ ਰਹੀਆਂ ਨੇ ਜਾਂ ਫਿਰ ਨਹੀਂ? ਕੀ ਇਹ ਸਿਰਫ ਕਾਗਜ਼ੀ ਕਾਰਵਾਈ ਰਹਿ ਗਈ ਫਿਰ?
100% ਕਾਗਜ਼ੀ ਕਾਰਵਾਈ ਹੈਗੀ ਆ ਕਿ ਮੈਂ ਦੱਸਦਾ ਤੈਨੂੰ ਵੀ ਚੈੱਕ ਕਿਹਨੂੰ ਕਰਨਗੇ, ਚੈੱਕ ਕਿਹਨੂੰ ਕਰਨਗੇ ਜਦੋਂ ਤੁਸੀਂ ਸਿਲੇਬਸ ਨਹੀਂ ਦਿੱਤਾ ਕੋਈ, ਤੁਹਾਡੇ 'ਚ ਕਿਸੇ ਪ੍ਰਕਾਰ ਦਾ ਮਤਲਬ ਇੱਦਾਂ ਦਾ ਆਇਆ ਹੀ ਨਹੀਂਗਾ ਵੀ ਤੁਸੀਂ ਇਸ ਢੰਗ ਨਾਲ ਚੱਲਣਾ ਹੈਗਾ, ਤੁਸੀਂ ਆਹ ਕੋਈ ਹਦਾਇਤਾਂ ਹੀ ਨਹੀਂ ਆਈਆਂ।
ਹੂੰ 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 ਹੂੰ
ਅੱਛਾ, ਜੇ ਹਦਾਇਤਾਂ ਆ ਵੀ ਗਈਆਂ ਤੇ ਉਹ ਹਦਾਇਤਾਂ ਉਹ ਸਾਰਿਆਂ ਦੇ ਲਾਗੂ ਨਹੀਂ ਹੁੰਦੀਆਂ, ਉਹਦੇ ਰੂਰਲ ਵੱਖਰਾ ਵਾ, ਅਰਬਨ ਵੱਖਰਾ ਹੈਗਾ, ਰਿਮੋਟ ਏਰੀਆ ਵੱਖਰਾ ਹੈਗਾ।
ਹੂੰ ਹੂੰ
ਫਿਰ ਤੁਹਾਡੇ ਅਧਿਆਪਕਾਂ ਦੀ ਉਸ ਕਦਰ ਤੁਹਾਡੀ ਭਰਤੀ ਹੈ ਨਹੀਂ ਗੀ, ਤੁਹਾਡੇ ਕੋਲ ਖਾਲੀ ਪਏ ਗਿਆ।
ਹੂੰ
ਜੇ ਤੁਹਾਡੇ ਕੋਲ ਅਧਿਆਪਕ ਖਾਲੀ ਆ, ਅਧਿਆਪਕਾਂ ਦੇ ਕੋਲ ਕੀ ਕਰਨਗੇ ਅਧਿਆਪਕ? ਅਧਿਆਪਕ ਸੁੱਕਣੇ ਪਾ ਦੋਗੇ ਤੁਸੀਂ?
ਹੂੰ
ਤੁਸੀਂ ਛੁੱਟੀਆਂ ਕਰਕੇ ਤੁਸੀਂ ਅਧਿਆਪਕਾਂ ਨੂੰ ਇਸ ਇੱਦਾਂ ਵੀ ਨਹੀਂ ਤੁਸੀਂ ਜਲੀਲ ਕਰ ਸਕਦੇ ਕਿ ਤੁਸੀਂ ਸਿਲੇਬਸ ਇਸ ਤਰ੍ਹਾਂ ਪੜ੍ਹਾਓ।
ਹੂੰ ਹੂੰ
ਤੁਹਾਨੂੰ ਮੈਂ ਦੱਸਿਆ ਕਿ ਔਨਲਾਈਨ ਜਦੋਂ ਸਾਡੇ ਬੱਚਿਆਂ ਕੋਲ ਮੋਬਾਈਲ ਹੀ ਹੈ ਨਹੀਂ, ਜਦੋਂ ਜਵਾਬ ਜੇ ਕੋਈ ਹੈਗਾ ਉਹ ਵੀ ਕਹਿਣਗੇ ਮੇਰੇ ਕੋਲ ਹੈ ਨਹੀਂ, ਤੇ ਕੀ ਲੈ ਕੇ ਦਿੱਤੇ ਆ?
ਹੂੰ ਹੂੰ
ਇਹ ਤੇ ਦੇਖਿਆ ਸੀਗਾ ਕੈਪਟਨ ਸਰਕਾਰ ਨੇ ਨਾ 12ਵੀਂ ਵਾਲੇ ਦਿੱਤੇ ਸੀ ਆਪਦੀ ਰਾਜ ਦੇ ਵਿੱਚ, ਤੇ ਉਹਦੇ ਨਾਲ ਲੱਗਾ ਸੀ ਉਹ ਬੱਚੇ ਔਨਲਾਈਨ ਦੇ ਵਿੱਚ ਮਿਲ ਗਿਆ ਸੀ ਕੈਪਟਨ ਸਰਕਾਰ ਵੇਲੇ, ਸਾਰਿਆਂ ਨੂੰ ਮਿਲ ਦੇ ਦਿੱਤੇ ਸੀ ਉਹਨਾਂ ਨੇ ਸਰਕਾਰੀ ਦੇ ਵਿੱਚ।
ਹੂੰ ਹੂੰ
ਲੇਕਿਨ ਅੱਜ ਤੇ ਹੈ ਹੀ ਨਹੀਂ ਕਿਸੇ ਕੋਲ।
ਹੂੰ
90% ਲੋਕਾਂ ਦੇ ਕੋਲ ਜਿਹੜੇ ਸਰਕਾਰੀ ਬੱਚੇ ਪੜ੍ਹਦੇ ਆ ਉਹਨਾਂ ਕੋਲ ਹੈ ਨਹੀਂ। ਹਾਂ, ਜਿਹੜੇ ਪ੍ਰਾਈਵੇਟ ਸਕੂਲ 'ਚ ਬੱਚੇ ਪੜ੍ਹਦੇ ਆ ਉਹ ਅਮੀਰਾਂ ਦੇ ਬੱਚੇ ਆ, ਉਹਨਾਂ ਕੋਲ ਹੈਗੇ ਆ, ਉਹਨਾਂ ਦੇ ਔਨਲਾਈਨ ਚੱਲ ਸਕਦੀ ਆ।
ਹੂੰ ਜੀ। ਹੂੰ
ਅੱਛਾ, ਉਹਨਾਂ ਦੇ ਜਿਹੜੇ ਪ੍ਰਾਈਵੇਟ ਸਕੂਲ ਆ, ਸਰਕਾਰ ਪ੍ਰਾਈਵੇਟ ਸਕੂਲਾਂ ਦੀਆਂ ਪ੍ਰਬੰਧਕ ਕਮੇਟੀਆਂ ਨੇ ਮਾਹੌਲ ਵਧੀਆ ਬਣਾ ਕੇ ਰੱਖਿਆ ਹੋਇਆ।
ਹੂੰ
ਉਹ ਇੱਥੋਂ ਤੱਕ ਵੀ ਕਹਿੰਦੇ ਆ ਕਿ ਅਸੀਂ 5 ਡੇ ਵੀਕ ਕਰਤਾ ਸਕੂਲਾਂ ਨੂੰ।
ਹੂੰ
ਤੇ ਮੈਂ ਕਿਹਾ ਕਿਉਂ ਕੀਤਾ? ਮੈਨੂੰ ਕੋਈ ਮਿਲਿਆ ਪ੍ਰਾਈਵੇਟ ਸਕੂਲ ਦਾ ਵਧੀਆ ਬੰਦਾ ਜਾਂ ਡਾਇਰੈਕਟਰ ਸੀ, ਉਹ ਕਹਿੰਦਾ ਜੀ ਸਾਨੂੰ ਇੱਕ ਤੇ ਪੰਜਵੇਂ ਦਿਨ ਦੀ ਅਸੀਂ ਨਾ ਟਰਾਂਸਪੋਰਟ ਬਚਾ ਲਈ,
ਹੂੰ ਅੱਛਾ ਜੀ।
ਹੈ ਨਾ, ਵੀ ਸਾਡਾ ਤੇਲ ਫੁੱਕਦਾ ਮਹਿੰਗਾ ਬਹੁਤ ਆ।
ਹੂੰ ਹੂੰ
ਤੇ ਦੂਜਾ ਹੈਗਾ ਜਿਹੜਾ ਅਸੀਂ ਪੰਜਵਾਂ ਦਿਨ ਰੱਖ ਲਿਆ ਔਨਲਾਈਨ, ਆਨਲਾਈਨ ਕਿਉਂ ਰੱਖਿਆ?
ਹੂੰ
ਵੀ ਜਦੋਂ ਕਿਤੇ ਅਚੰਤੇਬਾਜ਼ ਪੈਂਦੇ ਆ, ਕਿਤੇ ਸਰਦੀ ਗਰਮੀ ਬੰਦ ਹੁੰਦੇ ਸਕੂਲ, ਵੀ ਸਾਡਾ ਆਨਲਾਈਨ ਸਿਸਟਮ ਚੱਲਦਾ ਰਹੂਗਾ। ਉਹਨਾਂ ਨੇ ਆਨਲਾਈਨ ਨੂੰ ਇਹ ਪੱਕੇ ਤੌਰ ਤੇ ਚਲਾਉਣ ਲਈ ਕਿ ਲੋੜ ਪੈਂਦੀ ਆ ਤੇ ਉਹਨਾਂ ਨੇ ਪ੍ਰੈਕਟਿਸ ਕਰਵਾਈ ਹੋਈ ਆ। ਲੇਕਿਨ ਸਰਕਾਰੀ ਸਕੂਲਾਂ 'ਚ ਕੋਈ ਪ੍ਰੈਕਟਿਸ ਨਹੀਂ ਹੋਈ ਜੀ। ਸਰਕਾਰੀ ਸਕੂਲਾਂ 'ਚ ਕਦੋਂ ਪ੍ਰੈਕਟਿਸ ਹੋਣੀ ਆ? ਜਦੋਂ ਇਦਾਂ ਦੀ ਛੁੱਟੀਆਂ ਹੋਣੀਆਂ ਤੇ ਲੋਕਾਂ ਕੋਲ ਫੋਨ ਹੈ ਨਹੀਂ ਤੇ ਉਹਨੂੰ ਚੈੱਕ ਹੀ ਕਰਨਗੇ। ਅਖਬਾਰਾਂ 'ਚ, ਕਾਗਜ਼ਾਂ 'ਚ ਬਹੁਤ ਵਧੀਆ।
ਸਹੀ ਹੈ। ਸੋ ਖਹਿੜਾ ਸਾਹਿਬ, ਅੱਗੇ ਗੱਲ ਕਰੀਏ ਤਾਂ ਸਰਦੀ ਵਧਣ ਦੇ ਕਾਰਨ ਛੁੱਟੀਆਂ ਤਾਂ ਵਧਾਈਆਂ ਗਈਆਂ ਨੇ, ਠੀਕ ਹੈ, ਪਰ ਬੱਚਿਆਂ ਦੀ ਪੜ੍ਹਾਈ ਰੁਕ ਗਈ ਹੈ। ਸਰਕਾਰ ਕਿਹੜੇ ਤਰੀਕੇ ਦੇ ਨਾਲ ਨੁਕਸਾਨ ਨੂੰ ਪੂਰਾ ਕਰ ਸਕਦੀ ਹੈ ਇਸ ਤਰੀਕੇ ਨਾਲ?
ਸਰਕਾਰ ਨੇ ਨਹੀਂ ਪੂਰਾ ਕਰਨਾ, ਸਰਕਾਰ ਨੇ ਕਦੀ ਪੂਰਾ ਕਰ ਹੀ ਨਹੀਂ ਸਕਦੀ। ਦੇਖੋ, ਗੱਲ ਹੁੰਦੀ ਹੈ ਕਿ ਇੱਕ ਲਗਾਤਾਰਤਾ ਹੁੰਦੀ ਹੈ। ਸਿੱਖਿਆ ਖੇਤਰ ਕੀ ਹੈਗਾ? ਲਗਾਤਾਰਤਾ। ਵਿਦਿਆਰਥੀ ਨੇ ਕਿਤਾਬ ਦੇ ਨਾਲ, ਅਧਿਆਪਕ ਨਾਲ ਲਗਾਤਾਰ ਜੁੜੇ ਰਹਿਣਾ ਹੀ ਬੱਚਾ ਅੱਗੇ ਜਾਂਦਾ। ਜਦੋਂ ਤੁਸੀਂ ਇੱਕ ਅਧਿਆਪਕ 2 ਦਿਨ ਇੱਕ ਚੈਪਟਰ ਸ਼ੁਰੂ ਕੀਤਾ ਅਧਿਆਪਕ ਨੇ, ਉਹ 2 ਦਿਨ ਨਹੀਂ ਆਇਆ ਤੇ ਚੈਪਟਰ ਕਲੋਜ਼ ਹੋ ਗਿਆ।
ਛੁੱਟ ਜਾਂਦਾ ਵਿੱਚੋਂ।
ਬੱਚਾ 2 ਦਿਨ ਕਦੇ ਮਾਮੇ ਭੂਆ ਦੇ ਚਲੇ ਗਿਆ, ਉਹ ਪਿੱਛੇ ਰਹਿ ਗਿਆ। ਜਿਹੜੀ ਗੈਰਹਾਜ਼ਰੀ ਕਿਸੇ ਪ੍ਰਕਾਰ ਦੀ ਆ, ਜਦੋਂ ਅਸਾਵਾਂਪਨ ਹੁੰਦਾ, ਉਦੋਂ ਨਹੀਂ ਹੁੰਦਾ ਕਦੇ ਵੀ। ਲੇਕਿਨ ਇਹਦੇ ਵਿੱਚ ਹੁੰਦਾ ਕਿ ਅਸੀਂ ਜਦੋਂ ਸਾਡਾ ਸਮਾਜ ਬਦਲ ਰਿਹਾ, ਸਭ ਕੁਝ ਹੋ ਰਿਹਾ, ਇੱਕ ਐਗਜ਼ਾਮ ਤੇ ਤਿਮਾਹੀ ਛਮਾਹੀ ਐਗਜ਼ਾਮ ਦੇ ਕੇ ਬੜਾ ਟਾਈਮ ਖਰਾਬ ਕਰਦੇ ਹਾਂ ਅਸੀਂ, ਮਹੀਨਾ ਮਹੀਨਾ। ਤੁਸੀਂ ਹੈਰਾਨ ਹੋ ਜਾਓਗੇ ਕਿ ਤੁਸੀਂ ਸਕੂਲਾਂ ਦੇ ਵਿੱਚ ਐਜੂਕੇਸ਼ਨ ਕਰਾਉਣ ਦੇ ਵਿੱਚ ਨਕਲ ਤੇ ਜ਼ੋਰ ਦਿੱਤਾ ਜਾਂਦਾ ਹਨਾ ਵੀ ਤੁਸੀਂ ਆਹ ਆਹ ਪੇਪਰ ਤਾਂ ਟੀਚਰ ਬਾਹਰ ਚਲੇ ਗਿਆ, ਬੱਚੇ ਪੁੱਛ ਪੁੱਛ ਕੇ ਪੇਪਰ ਬਣਾਉਂਦੇ ਆ, ਅੱਖੀਂ ਘੱਟਾ ਸਾਰੇ ਪਾ ਰਹੇ ਹੈਗੇ ਹਨਾ। ਜਿਹੜੀ ਗੱਲ ਇਹ ਸੀਗੀ ਕਿ ਤੁਸੀਂ ਜੇਕਰ ਅਸੀਂ ਸਿਲੇਬਸ ਦੇ ਵਿੱਚ ਸੋਮਵਾਰ ਨਹੀਂ, ਮੰਗਲਵਾਰ, ਬੁੱਧਵਾਰ, ਵੀਰਵਾਰ ਤੇ ਸ਼ੁੱਕਰਵਾਰ, 4 ਦਿਨ ਪੜ੍ਹਾਇਆ ਜਾਵੇ ਕੋਈ ਵੀ ਚੈਪਟਰ ਕਿਸੇ ਵੀ ਸਬਜੈਕਟ ਦਾ, ਜਾਂ ਦੋ ਚੈਪਟਰ ਪੜ੍ਹਾਤੇ ਆ, ਸ਼ਨੀ ਐਤਵਾਰ ਛੁੱਟੀ ਹੋਵੇ, ਸ਼ਨੀ ਐਤਵਾਰ ਛੁੱਟੀ ਹੋਵੇ ਤੇ ਸ਼ਨੀ ਐਤਵਾਰ ਬੱਚਾ ਤਿਆਰੀ ਕਰੇ, ਸੋਮਵਾਰ ਦੀ ਅਸਾਈਨਮੈਂਟ ਹੋਵੇ ਤੇ ਬੱਚਾ ਨਾਲ ਤੁਰ ਪਿਆ।
ਜੀ ਹਾਂਜੀ।
ਦੂਜੀ ਗੱਲ ਹੈ ਕਿ ਸਕੂਲ ਨੇ ਬੰਦ ਕਰਤੇ ਇਹਨਾਂ ਨੇ, ਸਾਰੇ ਕਰਤੇ ਆ ਵੀ ਤੁਸੀਂ ਜਿਹੜੇ ਪ੍ਰਾਇਮਰੀ ਸਕੂਲ ਬੱਚੇ ਛੋਟੇ ਆ, ਪ੍ਰਾਇਮਰੀ ਤੋਂ 8ਵੀਂ ਤੱਕ ਬੰਦ ਕਰ ਦਿਓ, ਬੱਚੇ ਛੋਟੇ ਨਹੀਂ ਸਹਿਣ ਕਰ ਸਕਦੇ। ਖਾਸ ਕਰਕੇ ਸਰਕਾਰੀ ਸਕੂਲਾਂ ਜਿਹਨਾਂ ਕੋਲ ਬੱਸੇ ਨਹੀਂ ਜਾਣਾ ਜਾਂ ਤੁਰ ਕੇ ਜਾਣਾ, ਨੰਗੇ ਪੈਰੀਂ ਜਾਣਾ, ਜਿਹਨਾਂ ਕੋਲ ਸੁਵਿਧਾਵਾਂ ਨਹੀਂ ਹੈਗੀਆਂ।
ਜਿਹਨਾਂ ਕੋਲ ਸੁਵਿਧਾਵਾਂ ਨਹੀਂ ਹੈਗੀਆਂ।
ਲੇਕਿਨ 9ਵੀਂ, 10ਵੀਂ, 11ਵੀਂ, 12ਵੀਂ ਚਾਲੂ ਰੱਖੋ। ਉਹਦੇ ਬੱਚੇ ਹੈਗੇ ਆ, ਉਹ ਸਕੂਲ ਤੁਸੀਂ 9ਵੀਂ ਤੋਂ ਲੈ ਕੇ 12ਵੀਂ ਤੱਕ ਚਾਲੂ ਹੋਣੇ ਚਾਹੀਦੇ ਸੀ। ਉੱਥੇ ਟਾਈਮ ਬਦਲ ਦਿਓ ਵੀ ਤੁਹਾਨੂੰ 10 ਵਜੇ ਤੋਂ ਲੈ ਕੇ 2 ਵਜੇ ਤੱਕ ਰਹਿਣਾ ਤੁਸੀਂ 4 ਘੰਟੇ।
ਸਹੀ ਹੈ।
ਉਹਦੇ ਵਿੱਚ ਕੋਈ ਰਿਸੈਸ ਨਹੀਂ ਗੀ, ਕੋਈ ਅਸੈਂਬਲੀ ਨਹੀਂ ਗੀ, ਲੇਕਿਨ ਤੁਹਾਡੇ ਪੀਰੀਅਡ ਸੈੱਟ ਕਰ ਦਿਓ ਜਿੰਨੇ ਕਰਨੇ ਆ। ਤੁਸੀਂ 12ਵੀਂ ਤੱਕ ਹੀ ਬੰਦ ਬਿਠਾਤੇ। ਜਿਹੜੇ 12ਵੀਂ ਦਾ ਟੀਨੇਜਰ ਬੱਚਾ ਹੋ ਗਿਆ, ਜੇ ਉਹ ਸਿਖਰ ਤੇ ਗਿਆ, he is going to be adult.
ਬਿਲਕੁਲ, ਉਹਨੂੰ ਆਪਣੇ ਚੰਗੇ ਮਾੜੇ ਦਾ ਪਤਾ ਹੈ।
ਪਤਾ ਹੋਣ ਦੇ ਬਾਵਜੂਦ ਵੀ ਉਹ ਇੰਨਾ ਵਿਹਲਾ, ਵਿਹਲਾ ਮਨ ਸ਼ੈਤਾਨ ਦੀ ਟਕਸਾਲ ਆ।
ਟਕਸਾਲ ਹੋ
ਤੁਸੀਂ ਉਹ ਕੋਲ ਸਪੋਰਟਸ ਐਕਟੀਵਿਟੀ ਬੰਦ ਕਰਾਤੀ, ਤੁਸੀਂ ਉਹਦੇ ਕੋਲ ਐਜੂਕੇਸ਼ਨ ਬੰਦ ਕਰਾਤੀ, ਜਿਹੜੀ ਉਹਦੀ ਪ੍ਰਤਿਭਾ ਸੀਗੀ ਉਹ ਵੀ ਮੌਕੇ ਖਤਮ ਕਰਤੇ, ਤੇ ਉਹ ਫਿਰ ਕੀ ਕਰੂ?
ਉਹ ਕੋਈ ਨਾ ਕੋਈ ਮਤਲਬ ਤੱਦੀ ਕਰੂਗਾ। ਉਹਨੇ ਤੱਦੀਆਂ ਹੈਗੀਆਂ, ਉਹਦੇ ਨਾਲ ਨੁਕਸਾਨ ਹੋਇਆ ਹੈਗਾ। ਜਿੱਦਾਂ ਵੀ 31 ਤਰੀਕ ਤੋਂ ਬਾਅਦ ਚਾਹੀਦਾ ਸੀਗਾ ਕਿ ਸਰਕਾਰ ਨੂੰ ਵੀ ਪ੍ਰਾਇਮਰੀ ਤੇ ਮਿਡਲ ਬੰਦ ਕਰਨ ਦੇ, 8ਵੀਂ ਤੱਕ ਤੇ ਕਰਦੇ, ਬੱਚੇ ਨਾ ਆਉਂਦੇ, 11ਵੀਂ, 9ਵੀਂ, 10ਵੀਂ, 11ਵੀਂ, 12ਵੀਂ ਦੀਆਂ ਕਲਾਸਾਂ ਲੱਗਦੀਆਂ ਰਹਿੰਦੀਆਂ ਤੇ ਉਹ ਸਮਾਂ ਘਟਾਦਾ ਜਾਂਦਾ। ਤੇ ਫਿਰ ਜਿਹੜੀ ਹੈਗੀ ਆ ਅੜੀ ਤੁਸੀਂ ਸਵਾਲ ਕੀਤਾ ਹੈਗਾ ਨਾ, ਫਿਰ ਉਹ ਫਿਰ ਆਨੰਦ ਹੋਣਾ ਸੀਗਾ। ਲੇਕਿਨ ਉਹ ਦੱਸਣ ਵਾਲਾ ਕੋਈ ਨਹੀਂ। ਜੇ ਕੋਈ ਦੱਸਣ ਵਾਲਾ ਤੇ ਕੋਈ ਸੁਣਨ ਵਾਲਾ ਹੈ ਨਹੀਂ, ਤੇ ਜਿਹੜਾ ਸੁਣਨ ਵਾਲਾ ਉਹ ਸੁਣ ਕੇ ਰਾਜੀ ਨਹੀਂ।
ਸਭ ਕੁਝ ਇਸ ਤਰੀਕੇ ਨਾਲ
ਉਹ ਕੋਈ ਆਈਏਐਸ ਅਧਿਕਾਰੀ ਜੋ ਬਣਾ ਦਿੰਦੇ ਹੈਗੇ ਆ, ਉਹੀ ਚੱਲੀ ਜਾਂਦਾ। ਕਰ ਦਿਓ ਛੁੱਟੀਆਂ, ਇਦਾਂ ਬੰਦ ਕਰ ਦਿਓ, ਕੀ ਨੁਕਸਾਨ ਹੋ ਰਿਹਾ ਉਹਦਾ, ਉਹਦੇ ਬਾਰੇ ਕੋਈ ਮਤਲਬ ਨਹੀਂਗਾ, ਕੋਈ ਸਰੋਕਾਰ ਹੀ ਨਹੀਂ ਇਹਨਾਂ ਨਾਲ ਕਿਸੇ ਨਾਲ।
ਸਹੀ ਗੱਲ ਹੈ। ਸੋ ਬਿਲਕੁਲ ਜੀ, ਪੰਜਾਬ ਦੇ ਵਿੱਚ ਸਰਦੀਆਂ ਦੇ ਮੌਸਮ ਦੇ ਨਾਲ ਜੁੜੀ ਵਕੇਸ਼ਨਾਂ ਅਤੇ ਆਨਲਾਈਨ ਸਿੱਖਿਆ ਦੀ ਸਥਿਤੀ ਇੱਕ ਵੱਡੀ ਚੁਣੌਤੀ ਵਜੋਂ ਉੱਭਰੀ ਹੈ, ਜੋ ਵਿੱਦਿਅਕ ਪ੍ਰਣਾਲੀ ਦੀ ਲਚੀਲਤਾ ਅਤੇ ਪ੍ਰਭਾਵਸ਼ਾਲਤਾ ਨੂੰ ਪਰਖ ਰਹੀ ਹੈ। ਜਿੱਥੇ ਸਰਕਾਰ ਨੇ ਛੁੱਟੀਆਂ ਨੂੰ ਐਕਸਟੈਂਡ ਕਰਕੇ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਤਰਜੀਹ ਦਿੱਤੀ ਹੈ, ਉੱਥੇ ਆਨਲਾਈਨ ਕਲਾਸਾਂ ਦੇ ਆਦੇਸ਼ ਵੀ ਜਾਰੀ ਕੀਤੇ ਗਏ ਨੇ, ਜੋ ਕਈ ਸੰਸਥਾਵਾਂ ਦੇ ਵਿੱਚ ਸਫਲਤਾਪੂਰਵਕ ਚੱਲ ਵੀ ਰਹੇ ਨੇ। ਪਰ ਇਸ ਦੇ ਬਾਵਜੂਦ ਵੀ ਗ੍ਰਾਮੀਣ ਖੇਤਰਾਂ ਦੇ ਵਿੱਚ ਡਿਜੀਟਲ ਡਿਵਾਈਡ ਅਤੇ ਰਿਸੋਰਸਾਂ ਦੀ ਕਮੀ ਦੇ ਕਾਰਨ ਬਹੁਤ ਸਾਰੇ ਵਿਦਿਆਰਥੀ ਜੋ ਨੇ ਹਜੇ ਵੀ ਪੂਰੀ ਤਰ੍ਹਾਂ ਇਸ ਚੀਜ਼ ਦਾ ਲਾਭ ਨਹੀਂ ਲੈ ਰਹੇ, ਜੋ ਇਸ ਤਰ੍ਹਾਂ ਦੀ ਹਨੇਰਗਰਦੀ ਨੂੰ ਹੀ ਦਰਸਾਉਂਦਾ ਹੈ। ਸੋ ਬਿਲਕੁਲ ਖੈੜਾ ਸਾਹਿਬ, ਆਪਾਂ ਅੱਗੇ ਗੱਲ ਕਰੀਏ ਤਾਂ ਸਵਾਲ ਹੈ ਕਿ ਮੁੱਖ ਮੰਤਰੀ ਜੀ ਨੇ ਹਾਲ ਹੀ ਦੇ ਵਿੱਚ ਨਵੇਂ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ, ਪਰ ਛੁੱਟੀਆਂ ਦੇ ਕਾਰਨ ਉਹ ਸਕੂਲ ਵੀ ਨਹੀਂ ਜਾ ਸਕਦੇ ਅਤੇ ਆਨਲਾਈਨ ਕਲਾਸਾਂ ਦੇ ਵਿੱਚ ਵੀ ਹਿੱਸਾ ਨਹੀਂ ਲੈ ਸਕੇ। ਫਿਰ ਬੱਚਿਆਂ ਦੀ ਪੜ੍ਹਾਈ ਕੌਣ ਚਲਾ ਰਿਹਾ ਹੈ? ਕੀ ਲੱਗਦਾ ਤੁਹਾਨੂੰ?
ਬੜੀ ਹੈਰਾਨਗੀ ਗੱਲ ਆ ਕਿ ਜਿਸ ਤਰ੍ਹਾਂ ਨਾ ਮੁੱਖ ਮੰਤਰੀ ਸਾਹਿਬ ਨੇ ਨਵੇਂ ਸਾਲ ਦਾ ਤੋਹਫਾ ਦਿੱਤਾ, ਲਗਭਗ 600 ਅਧਿਆਪਕਾਂ ਦੇ ਚੁੱਲ੍ਹੇ ਬਾਲਣ ਦੀ ਗੱਲ ਕੀਤੀ ਉਹਨਾਂ ਨੇ, ਬੜੀ ਵਧੀਆ। ਪਰ ਉਹਨਾਂ ਨੇ ਇੱਕ ਸਟਾਈਲ ਵੀ ਕੀਤਾ ਸੀ, ਕਿਉਂਕਿ ਉਹ ਸਟੇਜ ਦੀ ਕਲਾਕਾਰ ਵੀ ਬੜੇ ਜ਼ਬਰਦਸਤ ਆ। ਉਹਨਾਂ ਨੇ ਕੁਝ ਗੱਲਾਂ ਵੀ ਸੁਣਾਈਆਂ। ਗੱਲਾਂ ਸੁਣਾਉਣ ਨੇ ਵੀ ਗੱਲ ਕੀ ਕਿ ਜੇ ਤੁਹਾਨੂੰ ਅੱਜ ਕਹਿ ਦੇਵਾਂ ਵੀ ਤੁਸੀਂ ਕੱਲ੍ਹ ਨੂੰ ਜੁਆਇਨ ਕਰ ਲੈਣਾ, ਫਿਰ ਤੁਹਾਨੂੰ ਦੋ ਛੁੱਟੀਆਂ, ਤੁਸੀਂ ਸਾਰਿਆਂ ਤਾੜੀਆਂ ਮਾਰਨੀਆਂ। ਕਹਿੰਦੇ ਵੀ ਛੁੱਟੀਆਂ ਦਾ ਕਲਚਰ ਇੰਨਾ ਹੋ ਗਿਆ ਕਿ ਅਧਿਆਪਕ ਛੁੱਟੀ ਤੇ ਤਾੜੀ ਮਾਰਦੇ, ਬੱਚੇ ਤੇ ਮਾਰਦੇ, ਅਧਿਆਪਕ ਵੀ ਮਾਰਦੇ। ਤੁਸੀਂ ਮੰਨ ਚਲੋ, ਕਹਿੰਦੇ ਛੱਡੋ, ਕਹਿੰਦੇ ਯਾਰ ਇਹ ਚੱਲਦਾ ਹੀ ਆ ਕੰਮ। ਮਤਲਬ ਉਹਨਾਂ ਨੇ ਇਸ ਵਿਅੰਗ ਦੇ ਵਿੱਚ ਬਹੁਤ ਵੱਡੀ ਗੱਲ ਕੀਤੀ ਸੀ ਵੀ ਅਧਿਆਪਕ ਹਜੇ ਤੁਸੀਂ ਜੁਆਇਨ ਕਰਨਾ, ਤੁਹਾਡੇ ਜੁਆਇਨ ਕਰਨ ਤੋਂ ਬਾਅਦ ਛੁੱਟੀਆਂ ਆ ਗਈਆਂ, ਦੋ ਕਰ ਦਈਏ ਤੇ ਤੁਸੀਂ ਕਹਿੰਦੇ ਖੁਸ਼ ਹੋ ਜਾਣਾ। ਹੁਣ ਗੱਲ ਹੈਗੀ ਕਿ ਉਹ ਜੁਆਇਨ ਤਾਂ ਕਰ ਗਏ ਜਿਹੜੇ ਕਰਾਤੇ ਮੁੱਖ ਮੰਤਰੀ ਸਾਹਿਬ ਨੇ।
ਜੀ ਹਾਂਜੀ।
ਜੁਆਇਨ ਕਰਨ ਤੋਂ ਬਾਅਦ ਲਗਾਤਾਰ ਛੁੱਟੀਆਂ ਚੱਲਦੀਆਂ। ਅੱਜ 600 ਅਧਿਆਪਕ ਤੇ ਛੁੱਟੀਆਂ ਨੂੰ ਇੰਜੋਏ ਕਰ ਰਿਹਾ। ਕਾਰਨ ਹੈਗਾ ਕਿ ਉਹ ਕਿਸੇ ਅਜੇ ਛੁੱਟੀ ਕੀਤੀ ਆ, ਸਕੂਲ ਮੁਖੀ ਨੇ ਜੁਆਇਨ ਕਰਾਤਾ, ਉਹਨੂੰ ਤੇ ਨਾਲ ਦੇ ਸਾਥੀਆਂ ਦੇ ਨਹੀਂ ਪਤਾ ਟੀਚਰ ਕਿਹੜੇ ਆ। ਠੀਕ ਆ। ਨੰਬਰ 2 ਤੇ ਉਹ ਜਿਹੜੇ ਅਧਿਆਪਕ ਹੈਗੇ ਆ, ਉਹ ਹੈਗੇ ਸਪੈਸ਼ਲ ਜ਼ਰੂਰਤਾਂ ਵਾਲੇ ਬੱਚਿਆਂ ਦੇ। ਸਪੈਸ਼ਲ ਜ਼ਰੂਰਤਾਂ ਵਾਲੇ ਬੱਚਿਆਂ ਦਾ ਕੋਈ ਵੀ ਆਨਲਾਈਨ ਨਹੀਂ ਪੜ੍ਹਾਈ ਕਰ ਸਕਦਾ।
ਸਹੀ ਗੱਲ ਆ, ਹਾਂਜੀ।
ਹਨਾ ਜੀ, ਆਨਲਾਈਨ ਬਿਲਕੁਲ ਨਹੀਂ ਕਰ ਸਕਦਾ, ਉਹਨੂੰ ਆਫਲਾਈਨ ਹੀ ਕਰਾਉਣੀ ਪੈਣੀ ਹੈ।
ਬਿਲਕੁਲ।
ਉਹਨੂੰ ਅਧਿਆਪਕ ਨੇ ਹੀ ਉਹਦੀ ਉਂਗਲ ਫੜ ਕੇ, ਉਹਦਾ ਹੱਥ ਫੜ ਕੇ ਲਿਖਣਾ ਸਿਖਾਉਣਾ, ਉਹਨੂੰ ਹੀ ਸਮਝਾਉਣਾ ਵਾ, ਉਹਦੇ ਹੀ ਕੁਝ ਕਰਨਾ। ਲੇਕਿਨ ਉਹ ਅਧਿਆਪਕ ਵੀ ਹੁਣ 17 ਤੱਕ ਰੈਸਟ ਤੇ ਆ। ਉਹ ਜਦੋਂ ਸਕੂਲਾਂ ਜਾਣਗੇ ਹਨਾ, ਉਹਨਾਂ ਜਿਹੜੇ ਬੱਚੇ ਹੈਗੇ ਆ ਜਿਹੜੇ ਮਤਲਬ ਸਪੈਸ਼ਲ ਜ਼ਰੂਰਤਾਂ ਵਾਲੇ ਆ, ਉਹਨਾਂ ਨਾਲ ਬੈਠਣਗੇ, ਉਹਨਾਂ ਨੂੰ ਸਮਝਣਗੇ, ਫਿਰ ਜਾ ਕੇ ਸਮਝਾਉਣਗੇ। ਠੀਕ ਆ। ਜਿਹੜੀ ਉਹਨਾਂ ਨੇ ਉਹ ਟ੍ਰੇਨਿੰਗ ਲਈ ਆ, ਉਸ ਕਾਡਰ ਨੇ, ਨਵਾਂ ਕਾਡਰ ਆਇਆ ਸਪੈਸ਼ਲ ਜ਼ਰੂਰਤਾਂ ਵਾਲਾ, ਤੇ ਉਹ ਤੇ ਮਤਲਬ ਮੈਨੂੰ ਲੱਗਦਾ ਕਿ ਉਹਨਾਂ ਨੂੰ ਯਾਦ ਇਹ ਹੋ ਜਾਂਦਾ ਕਿ ਉਹ ਜਿਹੜੇ ਸਰਕਾਰ ਜੁਆਇਨ ਕਰਨ ਤੋਂ ਬਾਅਦ ਉਹਨਾਂ ਦੇ ਸੈਮੀਨਾਰ ਆਯੋਜਿਤ ਕਰਨ ਦੀ, ਜਿਹੜੇ ਨਵੇਂ ਜਿਹੜੇ ਟੀਚਰ ਆਏ ਆ, ਤੁਸੀਂ ਮਤਲਬ ਜਿਹੜੀ ਹੋਲਿਸਟਿਕ ਐਜੂਕੇਸ਼ਨ ਦੇਣੀ ਆ ਆਪਾਂ ਉਹਨਾਂ ਬੱਚਿਆਂ ਨੂੰ, ਉਹਦੇ ਬਾਰੇ ਸੈਮੀਨਾਰ ਲਵਾ ਦਿੰਦੇ। ਉਹ ਸੈਮੀਨਾਰ ਵੀ ਟ੍ਰੇਨਿੰਗ ਵੀ ਨਹੀਂ ਲੱਗੀ ਨਹੀਂ।
ਤੇ ਫਿਰ ਉਹ ਕਿੱਦਾਂ ਕਨੈਕਟ ਹੋ ਪਾਉਗੇ ਉਹ?
ਹਨਾ, ਉਹ ਹੁਣ ਜਦੋਂ ਉਹਨਾਂ ਨੇ ਜਾਣਾ 17 ਤੋਂ ਬਾਅਦ ਸ਼ਾਇਦ ਸਕੂਲ ਲੱਗਣ ਜੇ ਹੋ ਸਕਦਾ ਕਿ ਹੋਰ ਪੈਕੇਜ ਕਹਿਣ ਛੁੱਟੀ ਹੋਰ ਕਰ ਦਿਓ। ਅਗਲੀ ਗੱਲ ਹੈਗੀ ਕਿ ਮੈਂ ਹੈਰਾਨ ਹੁੰਨਾ ਕਿ ਸਾਡੇ ਨਾ ਦੇਸ਼ ਵਿੱਚ ਦੋ ਰਾਸ਼ਟਰੀ ਦਿਵਸ ਮਨਾਏ ਜਾਂਦੇ ਆ, 26 ਜਨਵਰੀ ਤੇ 15 ਅਗਸਤ। ਔਰ ਕੋਈ ਜ਼ਮਾਨਾ ਸੀ ਜਦੋਂ ਦੇਸ਼ ਆਜ਼ਾਦ ਹੋਇਆ, ਸਾਰਾ ਦੇਸ਼ ਮਨਾਉਂਦਾ ਸੀ, ਹਰ ਹੱਥ ਵਿੱਚ ਤਿਰੰਗਾ ਹੁੰਦਾ ਸੀ, ਹਰ ਹੱਥ ਵਿੱਚ ਉਤਸ਼ਾਹ ਹੁੰਦਾ ਸੀ, ਲੱਡੂ ਵੰਡੇ ਜਾਂਦੇ ਸੀਗੇ। ਹੁਣ ਕੇਵਲ ਤੇ ਕੇਵਲ ਸਰਕਾਰੀ ਫੰਕਸ਼ਨ ਰਹਿ ਗਏ ਤੇ ਸਰਕਾਰੀ ਫੰਕਸ਼ਨ ਵੀ ਕੁਝ ਸਕੂਲਾਂ ਤੱਕ ਹੀ ਮਹਦੂਦ ਆ। ਹੁਣ ਮੰਨ ਲਓ ਜ਼ਿਲ੍ਹਾ ਪੱਧਰ ਤੇ ਹੋਣਾ ਜਾਂ ਕੋਈ ਹੋਣਾ ਹੈਗਾ ਬਲਾਕ ਪੱਧਰ ਤੇ ਹੋਣਾ, ਉੱਥੇ ਸਕੂਲਾਂ ਦੇ ਬੱਚੇ ਇਕੱਠੇ ਕਰਨੇ ਆ, ਉੱਥੋਂ ਦੇ ਜਿਹੜੇ ਬਾਹਰੋਂ ਕਿਸੇ ਨੇ ਝੰਡਾ ਲਹਿਰਾਉਣਾ ਨਾ, ਮੰਤਰੀ ਨੇ ਜਾਂ ਡਿਪਟੀ ਕਮਿਸ਼ਨਰ ਨੇ ਜਾਂ ਉੱਥੋਂ ਦੇ ਅਧਿਕਾਰੀਆਂ ਨੇ, ਉਹ ਬੱਚਿਆਂ ਦੇ ਕਰਕੇ ਨਾ ਸਾਰਾ ਮਨਾਇਆ ਜਾਂਦਾ ਸੀਗਾ। ਉਹ ਜ਼ਬਰਦਸਤ ਸੀ ਵੀ ਬੱਚੇ ਆਉਣਗੇ, ਜੇ ਕਰਨਗੇ। ਤੇ ਜੇ ਹੁਣ 17 ਤੱਕ ਛੁੱਟੀਆਂ ਬੰਦ ਹੋ ਗਈਆਂ, ਜੇ ਫੇਰ ਹੋ ਗਈਆਂ, ਤੇ ਮੈਨੂੰ ਉਹ ਰਿਹਰਸਲਾਂ ਕਦੋਂ ਹੋਣਗੀਆਂ? ਨਾ ਤੇ ਕਿਸੇ ਫੰਕਸ਼ਨ ਦੀ ਮਾਸ ਪੀਟੀ ਦੀ ਹੋਣੀ ਹੈ ਰਿਹਰਸਲ ਹੋਣੀ ਸਕੂਲਾਂ ਦੇ ਬੱਚਿਆਂ ਦੀ ਇਕੱਠੀ, ਨਾ ਉੱਥੇ ਕਲਚਰ ਪ੍ਰੋਗਰਾਮ ਹੋਣਾ। ਹੁਣ ਜੇਕਰ ਉਹ ਰੱਖਦੇ ਆ ਤੇ ਫਿਰ ਉਹ 26 ਤੱਕ ਪੜ੍ਹਾਈ ਵੀ ਗਈ ਤੇ ਉਹ ਵੀ ਗਿਆ। ਹੁਣ ਉਹ ਗਣਤੰਤਰ ਦਿਵਸ ਨੂੰ ਮਨਾਉਣ ਦੀ ਰੁਚੀ ਘੱਟੋ ਘੱਟ ਬੱਚਿਆਂ 'ਚ ਪੈਦਾ ਹੁੰਦੀ ਸੀ, ਅਸੀਂ ਤਾਂ ਉਹ ਵੀ ਗਵਾਈ ਜਾਂਦੇ ਆ। ਛੁੱਟੀਆਂ ਦੇ ਵਿੱਚ ਅੱਜ ਸਾਰੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ, ਉਹ ਇਸ ਕਰਕੇ ਮਤਲਬ ਹੈਗੇ ਆ ਵੀ ਜੇ ਛੁੱਟੀਆਂ ਹੋਈ ਜਾਂਦੀਆਂ, ਸਰਕਾਰ ਕਰੀ ਜਾਂਦੀ ਆ, ਵੀ ਕੱਲ੍ਹ ਨੂੰ ਸਾਨੂੰ ਜਿਹੜੇ ਉਹ ਫੰਕਸ਼ਨ ਹੋਣੇ ਆ ਰਾਸ਼ਟਰੀ ਦਿਵਸ ਦੇ, ਉਹ ਕਿੱਦਾਂ ਹੋਣਗੇ? ਕੁਝ ਸਕੂਲ ਆਪਣੇ ਪੱਧਰ ਤੇ ਕਰਦੇ ਆ, ਕੁਝ ਸਕੂਲ ਸਾਲਾਨਾ ਸਮਾਗਮ ਕਰਦੇ ਆ, ਕੁਝ ਸਕੂਲ ਬਹੁਤ ਕੁਝ ਬਣਦੇ ਆ, ਕੁਝ ਸਕੂਲਾਂ ਦੀਆਂ ਐਂਟਰੀਆਂ ਜ਼ਿਲ੍ਹਾ ਪੱਧਰ ਜਾਂ ਬਲਾਕ ਪੱਧਰ ਹੁੰਦੀਆਂ ਤੇ ਬੱਚੇ ਬਾਹਰ ਕੱਢੇ ਹੋਏ ਆ। ਬੱਚਿਆਂ ਤੋਂ ਬਿਨਾਂ ਸਾਡੇ ਰਾਸ਼ਟਰੀ ਸਮਾਗਮ ਵੀ ਅਧੂਰੇ ਰਹਿਣੇ ਆ। ਗੱਲ ਹੈਗੀ ਕਿ ਸਾਨੂੰ ਇਹਨਾਂ ਨੂੰ ਚਾਹੀਦਾ, ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਤੀਸਰੀ ਦਾ ਚਿੱਟਾ ਮੋਤੀਆ ਹੋਰ ਗਾੜ੍ਹਾ ਨਾ ਹੋ ਜਾਵੇ, ਇਹਨਾਂ ਨੂੰ ਛੁੱਟੀਆਂ ਘਟਾ ਕੇ ਬੰਦ ਕਰਕੇ ਘੱਟੋ ਘੱਟ 9ਵੀਂ ਤੋਂ ਲੈ ਕੇ 12ਵੀਂ ਤੱਕ ਕਲਾਸਾਂ ਲੱਗਣ, ਉਹਦਾ ਟਾਈਮ ਸਿਰਫ 10 ਤੋਂ 2 ਜਾਂ 10 ਤੋਂ 2:30 ਕੀਤਾ ਜਾਵੇ।
ਸਹੀ ਗੱਲ ਹੈ। ਸੋ ਖਹਿੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਮਿਸ਼ਨ ਰੋਜ਼ਗਾਰ ਦੇ ਅਧੀਨ 61,000 ਨੌਕਰੀਆਂ ਦਾ ਦਾਅਵਾ ਕੀਤਾ ਜਾਂਦਾ ਹੈ, ਪਰ ਨਵੇਂ ਅਧਿਆਪਕ ਹਜੇ ਕੰਮ ਵੀ ਨਹੀਂ ਸ਼ੁਰੂ ਕਰ ਸਕੇ, ਤਾਂ ਫਿਰ ਬੱਚਿਆਂ ਦੀ ਸਿੱਖਿਆ ਦੇ ਵਿੱਚ ਕੀ ਫਾਇਦਾ ਕੀ ਹੋ ਰਿਹਾ ਹੈ, ਕੀ ਹੋ ਸਕਦਾ?
ਦੇਖੋ ਜੀ, ਗੱਲ ਹੈਗੀ ਆ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਦੀ ਖੂਬਸੂਰਤ ਗੱਲ ਹੈਗੀ ਆ ਕਿ ਉਹਨਾਂ ਨੇ ਕੱਲੀ ਕੱਲੀ ਜਿੰਨੀਆਂ ਜੌਬ ਕੀਤੀਆਂ ਹਿਸਾਬ ਬੜਾ ਰੱਖਦੇ ਆ। ਉਹ 61,000 ਕਹਿੰਦੇ ਨੌਕਰੀਆਂ ਦਿੱਤੀਆਂ ਸੀ, ਨਵੀਆਂ ਨਹੀਂ ਦਿੱਤੀਆਂ, ਜਿਹੜੇ ਸੇਵਾ ਮੁਕਤੀ ਹੋਈਆਂ ਖਾਲੀ ਥਾਵਾਂ ਭਰ ਰਹੇ ਹੈਗੇ। ਹਜੇ ਬਹੁਤ ਸਾਰੀਆਂ ਖਾਲੀ ਪਈਆਂ, ਹੋਰ ਵੀ ਦੇਣ ਵਾਲੀਆਂ। ਤੇ ਗੱਲ ਹੈਗੀ ਕਿ ਉਹ ਜਿਹੜੇ 61,000 ਬੰਦੇ ਭਰਤੀ ਕੀਤੇ ਆ, ਉਹਨਾਂ ਦੇ ਕੰਮ ਕਿੱਤੇ ਕੀ ਹੈਗੇ ਆ? ਖਾਸ ਕਰਕੇ ਅਧਿਆਪਕਾਂ ਦੀ ਗੱਲ ਕਰਦੇ ਆ ਵੀ ਉਹ ਜਦੋਂ ਤੁਸੀਂ ਅਧਿਆਪਕ ਲਾਏ ਆ, ਹਜੇ ਅਧਿਆਪਕ ਤੇ ਸੰਘਰਸ਼ ਤੇ ਬੈਠੇ ਸਾਡੇ। ਜਿਹੜੇ ਪਹਿਲਾਂ ਜਦੋਂ ਉਹਨਾਂ ਆਉਂਦੇ ਨੇ ਰੈਗੂਲਰ ਕੀਤੇ ਸੀ ਨਾ, 13,000 ਤੋਂ ਕੁਝ ਰੈਗੂਲਰ ਕੀਤੇ ਸੀਗੇ, ਉਹ ਵੀ ਸੰਘਰਸ਼ ਕਰ ਰਹੇ ਆ ਵੀ ਸਾਨੂੰ ਰੈਗੂਲਰ ਸੱਚੀ ਮੁੱਚੀ ਕਰ ਦਿਓ। ਠੀਕ ਆ। ਜਦੋਂ ਤੁਹਾਡਾ ਅਧਿਆਪਕ ਹੀ ਦਰੀਆਂ ਤੇ ਬੈਠਾ ਹੈ ਤੇ ਫਿਰ ਉਹ ਕਿੱਥੇ ਜਾਊਗਾ?
ਅਜੇ ਤੁਸੀਂ ਕੰਪਿਊਟਰ ਅਧਿਆਪਕਾਂ ਨਾਲ ਪਿਛਲੇ 5 ਸਾਲ ਪਹਿਲਾਂ ਜਿਹੜੀ ਸਲਾਹ ਕੀਤੀ ਸੀ ਵੀ ਤੁਹਾਨੂੰ ਅਸੀਂ ਪੱਕੇ ਕਰਾਂਗੇ, ਪੱਕੇ ਤਾਂ ਸੀਗੇ ਹੀ, ਬਿਨਾਂ ਡੀਏ ਬੰਦ ਕੀਤਾ ਗਿਆ ਤੇ ਤੁਸੀਂ ਉਹ ਵੀ ਪੂਰਾ ਕਰਾਂਗੇ, ਉਹ ਵੀ ਸੰਘਰਸ਼ ਤੇ ਬੈਠੇ ਹੈਗੇ ਆ, ਹਨਾ। ਤੁਸੀਂ ਉਹ ਪੀਟੀਆਈ ਤੁਹਾਡੇ ਬਾਹਰ ਬੈਠੇ ਆ, ਤੁਸੀਂ ਨਿਯੁਕਤੀਆਂ ਦੇ ਕੇ 1000 ਪੀਟੀ ਭਰਤੀ ਕਰਨਾ ਸੀਗਾ, ਉਹ ਵੀ ਧਰਨਾ ਦੇਈ ਜਾਂਦੇ ਹੈਗੇ ਆ। ਜਿਨ੍ਹਾਂ ਨੂੰ ਮਤਲਬ ਕਦੇ ਸੰਘਰਸ਼ ਕਰਦੀ ਲੜਕੀ ਨੂੰ ਉੱਤੋਂ ਲਾਹਿਆ ਸੀ ਇਹਨੇ ਇਲੈਕਸ਼ਨ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਨੇ, ਤੇ ਰੱਖੜੀ ਵੀ ਬੰਨ੍ਹਾਈ ਸੀ, ਭੈਣ ਬਣ ਲਈ ਉਹ ਮੁੜ ਕੇ ਭੈਣ ਦਾ ਪਤਾ ਹੀ ਨਹੀਂ ਲਿਆ, ਲੋਹੜੀ ਵੀ ਲੰਘ ਗਈ ਹੁਣ ਤੇ।
ਭੈਣ ਬਣਾ ਕੇ। ਅੱਛਾ, ਜਦੋਂ ਵੀ ਕਿਤੇ ਫਿਰ ਕੋਈ ਉਹਨਾਂ ਦੀ ਫੇਰੀ ਹੁੰਦੀ ਤਾਂ ਪਹਿਲਾਂ ਨਜ਼ਰ ਬੰਦ ਉਹਨਾਂ ਨੂੰ ਕਿਆ ਕਰਦੇ ਨੇ ਫਿਰ?
ਹਾਂ, ਕਿਤੇ ਵੀ ਮੁੱਖ ਮੰਤਰੀ ਸਾਹਿਬ ਨੇ ਜਾਣਾ ਹੁੰਦਾ ਤੇ ਉਸ ਹਲਕੇ ਦੇ ਵਿੱਚ ਪਹਿਲਾਂ ਉਹਦੇ ਆਪ ਚੱਕੇ ਜਾਂਦੇ ਆ।
ਹਾਂ ਬਿਲਕੁਲ।
ਵੀ ਉਹ ਚੱਕ ਲਓ ਜਾਂ ਨਜ਼ਰਬੰਦ ਕਰ ਦਿਓ ਤਾਂ ਕਿ ਰੌਲਾ ਨਾ ਪਵੇ, ਕਿਉਂਕਿ ਜੋ ਉਹਨਾਂ ਨੇ ਸਟੋਰੀਆਂ ਸੁਣੀਆਂ ਵੀ ਅਸੀਂ 61,000 ਭਰਤੀ ਕਰ ਲਿਆ,
ਵੀ ਕਿਤੇ ਅਸਲੀਅਤ ਸਾਹਮਣੇ ਨਾ ਆ ਜਾਵੇ, ਹਨਾ।
ਹਾਂ, ਮਤਲਬ ਤੁਸੀਂ ਠੀਕ ਆ ਭਰਤੀ ਕਰਨੀ, ਲੋਕਾਂ ਨੂੰ ਰੁਜ਼ਗਾਰ ਦੇਣਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਰੁਜ਼ਗਾਰ, ਜੇ ਸਰਕਾਰੀ ਨੌਕਰੀ ਹੈ ਨਾ, ਲੋਕਾਂ ਦਾ ਹੱਕ ਵਾ, ਸਾਡੇ ਕੋਲ ਜਗ੍ਹਾ ਖਾਲੀ ਹੈ। ਇਹ ਆਸਾਨ ਕੋਈ ਨਹੀਂਗਾ, ਪਰ ਆਸਾਨ ਤਾਂ ਨਹੀਂਗਾ, ਪਰ ਲੋਕ ਅਹਿਸਾਨਮੰਦ ਜ਼ਰੂਰ ਹੁੰਦੇ ਆ। ਜਦੋਂ ਕੋਈ ਵੀ ਸਰਕਾਰ ਚੁਣਦੀ ਆ ਕਿਸੇ ਦੀ ਪ੍ਰਤਿਭਾ ਨੂੰ, ਬਿਨਾਂ ਕਿਸੇ ਲੈਣ ਦੇਣ ਦੇ, ਬਿਨਾਂ ਕਿਸੇ ਰਿਸ਼ਵਤ ਦੇ, ਸਮੇਂ ਸਿਰ ਜੋਬ ਮਿਲ ਜਾਂਦੀ ਹੈ ਖਾਲੀ ਜਗ੍ਹਾ ਤੇ, ਤੇ ਲੋਕ ਚਰਚਾ ਵੀ ਕਰਦੇ ਆ।
ਹੂੰ ਬਿਲਕੁਲ।
ਅੱਜ ਦੀ ਤਰੀਕ 'ਚ ਨਾ ਜੇ ਮੁਲਾਜ਼ਮਾਂ ਨਾਲ ਗੱਲ ਕਰੋ, ਉਹ ਸਰਕਾਰਾਂ ਦਾ ਜਦੋਂ ਮੁਲਾਂਕਣ ਕਰਦੇ ਹੈਗੇ ਆ ਵੀ ਕਾਂਗਰਸ ਸਰਕਾਰ ਚੰਗੀ ਸੀ, ਆਪ ਸਰਕਾਰ ਚੰਗੀ ਕਿ ਅਕਾਲੀ ਸਰਕਾਰ ਚੰਗੀ ਸੀ, ਫਿਰ ਉਹ ਕਹਿੰਦੇ ਨਹੀਂ ਯਾਰ, ਅਕਾਲੀਆਂ ਸਰਕਾਰ ਵਧੀਆ ਸੀ। ਮੁਲਾਜ਼ਮਾਂ ਨੂੰ ਜਦੋਂ ਮਿਲਿਆ ਹੈਗਾ ਜਾਂ ਕਿਸਾਨਾਂ ਨੂੰ ਜਦੋਂ ਮਿਲਿਆ, ਉਹਨਾਂ ਦੀ ਸਰਕਾਰ ਵੇਲੇ ਮਿਲਿਆ। ਜੋ ਉਹਨੇ ਅਨਾਉਂਸ ਕੀਤਾ, ਦੂਜਿਆਂ ਲਾਗੂ ਕਰਨਾ ਪਿਆ।
ਜੀ ਹਾਂਜੀ।
ਹਨਾ, ਪਰ ਕੁਝ ਗਲਤੀਆਂ ਉਹਨਾਂ ਨੇ ਵੀ ਬੱਜਰ ਕੀਤੀਆਂ ਹੋਈਆਂ ਜਿਹੜੀਆਂ ਅੱਜ ਕੱਲ੍ਹ ਭੁਗਤ ਰਹੇ ਹਾਂ ਅਸੀਂ।
ਬਿਲਕੁਲ, ਹਾਂਜੀ। ਹਾਂ ਜੀ। ਸੋ ਬਿਲਕੁਲ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅਧਿਆਪਕਾਂ ਦੀ ਨਿਯੁਕਤੀ ਇੱਕ ਪੋਜ਼ਿਟਿਵ ਕਦਮ ਹੈ ਜੋ ਸਿੱਖਿਆ ਵਿਭਾਗ ਨੂੰ ਮਜ਼ਬੂਤ ਕਰਨ ਦੇ ਵੱਲ ਇਸ਼ਾਰਾ ਕਰਦਾ ਹੈ, ਪਰ ਵਕੇਸ਼ਨਾਂ ਦੇ ਕਾਰਨ ਉਹਨਾਂ ਦੀ ਤਾਇਨਾਤੀ ਅਤੇ ਆਨਲਾਈਨ ਮੁਹਿੰਮ ਦੇ ਵਿੱਚ ਭੂਮਿਕਾ ਅਜੇ ਤੱਕ ਪੂਰੀ ਨਹੀਂ ਹੋ ਸਕੀ ਹੈ। ਸੋ ਇਹ ਸਥਿਤੀ ਸਰਕਾਰ ਨੂੰ ਭਵਿੱਖ ਦੇ ਵਿੱਚ ਵਧੇਰੇ ਮਜ਼ਬੂਤ ਡਿਜੀਟਲ ਇਨਫਰਾਸਟ੍ਰਕਚਰ ਅਤੇ ਨਿਯਮਤ ਨਿਗਰਾਨੀ ਦੀ ਲੋੜ ਵੱਲ ਧਿਆਨ ਦਿਵਾਉਂਦੀ ਹੈ। ਸੋ ਅੰਤ ਦੇ ਵਿੱਚ ਇਹੀ ਕਹਿਣਾ ਚਾਹਾਂਗੇ ਕਿ ਵਿਦਿਆਰਥੀਆਂ ਦੀ ਨਿਰੰਤਰ ਸਿੱਖਿਆ ਯਕੀਨੀ ਬਣਾਉਣ ਦੇ ਲਈ ਸਰਕਾਰ, ਅਧਿਆਪਕ ਅਤੇ ਮਾਪਿਆਂ ਨੂੰ, ਸਾਰਿਆਂ ਨੂੰ ਮਿਲ ਜੁਲ ਕੇ ਹੀ ਕੰਮ ਕਰਨਾ ਚਾਹੀਦਾ ਹੈ ਤਾਂ ਜੋ ਮੌਸਮੀ ਚੁਣੌਤੀਆਂ ਵਿੱਦਿਅਕ ਵਿਕਾਸ ਦੇ ਵਿੱਚ ਰੁਕਾਵਟ ਨਾ ਬਣਨ। ਸੋ ਇਹ ਨਾ ਸਿਰਫ ਵਰਤਮਾਨ ਸੰਕਟ ਨੂੰ ਹੱਲ ਕਰੇਗਾ, ਬਲਕਿ ਭਵਿੱਖ ਦੇ ਵਿੱਚ ਵਧਦੇ ਹੋਏ ਲਚੀਲੀ ਸਿੱਖਿਆ ਪ੍ਰਣਾਲੀ ਦਾ ਆਧਾਰ ਵੀ ਬਣਾਏਗਾ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਹੋਰ ਗੱਲਬਾਤ ਕਰ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।